ਰੋਜ਼ ਟੈਕਸ ਦੀ ਚੋਰੀ ਕਰਦੇ ਨੇ, ਜਿਹੜੇ ਰੋਜ਼ ਕੋਟਿਆਂ ਦੀ ਚੋਰੀ ਕਰਦੇ ਨੇ, ਪਲਾਟਾਂ ਦੀ ਚੋਰੀ ਕਰਦੇ ਨੇ, ਝੂਠੀਆਂ ਰਜਿਸਟਰੀਆਂ ਕਰਦੇ ਨੇ, ਦਫ਼ਤਰਾਂ 'ਚ ਬੈਠ ਕੇ ਸ਼ਰੇਆਮ ਪੈਸਾ ਲੈਂਦੇ ਨੇ, ਉਹ ਚੋਰੀ ਨਹੀਂ, ਉਹ ਲਾਅ ਐਂਡ ਆਰਡਰ ਨਹੀਂ ਹੈ।
ਹੂੰ।
ਕੀ ਲਾਅ ਐਂਡ ਆਰਡਰ ਕਿਸੇ ਦੇ ਤਲਵਾਰ ਮਾਰਨਾ ਜਾਂ ਕਿਸੇ ਨੂੰ ਮਾਰ ਦੇਣਾ ਹੀ ਹੈ ਜਾਂ ਕਿਸੇ ਤੋਂ ਧੱਕੇ ਨਾਲ ਪੈਸੇ ਲੈਣਾ ਵੀ ਜੇ ਭੱਜ ਜਾ ਮੈਂ ਨਹੀਂ ਤੇਰਾ ਕੰਮ ਕਰਦਾ, ਇਹ ਲਾਅ ਐਂਡ ਆਰਡਰ ਨਹੀਂ ਹੈ।
ਹੂੰ।
ਤੇ ਦੱਸਿਆ ਵੀ ਤੀਹ ਪਰਸੈਂਟ ਕੈਂਸਰ ਉਹਨਾਂ ਲੋਕਾਂ ਨੂੰ ਹੁੰਦਾ ਹੈ, ਤੀਹ ਪਰਸੈਂਟ ਕੈਂਸਰ ਦੇ ਮਰੀਜ਼ ਉਹ ਨੇ ਜਿਹੜੇ ਤੰਬਾਕੂ ਪੀਂਦੇ ਨੇ ਜਾਂ ਤੰਬਾਕੂ ਵਰਤਦੇ ਨੇ।
ਜੀ।
ਇੱਕ ਬੱਚੇ ਨੇ, ਨੌਜਵਾਨ ਨੇ ਸਵਾਲ ਕਰਤਾ, ਕਹਿੰਦਾ ਜੀ ਇਹ ਤੀਹ ਪਰਸੈਂਟ ਜੇ ਤੰਬਾਕੂ ਕਰਕੇ ਹੁੰਦਾ, ਯੂਪੀ ਬਿਹਾਰ ਤਾਂ ਤੁਸੀਂ ਦਿਖਾਇਆ ਕੈਂਸਰ ਹੈ ਹੀ ਨਹੀਂ, ਉੱਥੇ ਤਾਂ ਔਰਤਾਂ ਵੀ ਤੰਬਾਕੂ ਵਰਤਦੀਆਂ ਨੇ ਤੇ ਪੰਜਾਬ 'ਚ ਤਾਂ ਔਰਤਾਂ ਤੰਬਾਕੂ ਵਰਤਦੀਆਂ ਹੀ ਨਹੀਂ ਬਹੁਤੀਆਂ, ਸਿੱਖ ਕਮਿਊਨਿਟੀ ਵੈਸੇ ਨਹੀਂ ਵਰਤਦੀ,
ਹੂੰ। ਹਾਂ। ਹੂੰ, ਹੂੰ, ਹੂੰ। ਹੂੰ। ਹਾਂ, ਬਿਲਕੁਲ।
ਵੀ ਪੰਜਾਬ 'ਚ ਤੁਸੀਂ ਬਹੁਤ ਜ਼ਿਆਦਾ ਦਿਖਾਇਆ। ਜਵਾਬ ਪਤਾ ਕੀ ਦਿੱਤਾ? ਜਦ ਬੇਈਮਾਨੀ ਕਰਨੀ ਹੋਵੇ, ਕਹਿੰਦੇ ਉੱਥੇ ਤਾਂ ਪੈਂਤੀ ਸਾਲ ਦੀ ਉਮਰ 'ਚ ਮਰ ਜਾਂਦੇ ਨੇ, ਚਾਲੀ ਸਾਲ ਦੀ ਉਮਰ 'ਚ, ਉੱਥੇ ਫਿਰ ਕੈਂਸਰ ਕਿੱਥੋਂ ਪਤਾ ਲੱਗਣਾ।
ਹੂੰ। ਹੂੰ।
ਬੜੇ ਹੀ ਰੌਲਾ ਪਿਆ ਹੋਇਆ ਵੀ ਪੰਜਾਬ ਦਾ ਦੁੱਧ ਬੜਾ ਮਾੜਾ ਹੈ।
ਹੂੰ।
ਇੱਦਾਂ ਹੀ ਲਾਅ ਐਂਡ ਆਰਡਰ ਦਾ, ਪੰਜਾਬ ਦਾ ਦੁੱਧ ਮਾੜਾ ਕਹਿ ਕੇ ਇੱਥੇ ਹੁਣ ਅਮੁੱਲ ਦਾ ਦੁੱਧ ਆਉਣ ਲੱਗ ਗਿਆ,
ਹੂੰ, ਬਿਲਕੁਲ।
ਮਦਰ ਡੇਅਰੀ ਦਾ ਆਉਣ ਲੱਗ ਗਿਆ, ਤਾਂ ਕਿ ਵੇਰਕਾ ਥੱਲੇ ਜਾਵੇ, ਵੇਰਕਾ ਫੇਲ ਹੋ ਜਾਏ। ਪੰਜਾਬ ਦੇ ਵਿੱਚ ਜਾਣ ਬੁੱਝ ਕੇ ਕਰਿਆ ਜਾ ਰਿਹਾ ਹੈ ਵੀ ਪੰਜਾਬ ਮਾੜਾ। ਪੰਜਾਬ, ਇੱਕ ਵਿਦਵਾਨ ਬੋਲ ਰਿਹਾ ਸੀ, ਮੈਂ ਕੈਨੇਡਾ ਸੀ ਹੁਣੀ ਪਿੱਛੇ, ਜੀ ਪੰਜਾਬ ਤਾਂ ਖਤਮ ਹੋਇਆ ਪਿਆ।
ਹੂੰ। ਹੂੰ।
ਕਿਉਂ? ਉਹ ਚੰਗੀਆਂ ਤਨਖਾਹਾਂ ਲੈ ਕੇ ਵੱਡੇ ਮੋਟੇ ਉਹ ਵੀ ਉਹਦੀ ਬੀਵੀ ਭਰਾ ਭੈਣ ਸਭ ਲਵਾਏ ਰੱਖੇ, ਚੰਗੀਆਂ ਮੋਟੀਆਂ ਤਨਖਾਹਾਂ ਲਈਆਂ, ਜਵਾਕ ਆ ਬਾਹਰ ਸੈਟਲਡ ਨੇ, ਮੋਟੀ ਪੈਨਸ਼ਨ ਲੈ ਰਹੇ ਨੇ ਤੇ ਰਿਟਾਇਰਮੈਂਟ ਤੋਂ ਬਾਅਦ ਵੀ ਵੱਡੇ ਅਹੁਦਿਆਂ ਤੇ ਲੱਗੇ ਰਹੇ, ਤੇ ਹੁਣ ਉਹਨਾਂ ਨੂੰ ਪੰਜਾਬ 'ਚ ਬੋ ਆਉਣ ਲੱਗੀ, ਨਾਲੇ ਉੱਥੇ ਬੈਠੇ ਨੇ, ਉੱਥੇ ਕਿਸੇ ਨੇ ਕੁਛ ਕਹਿਣਾ ਨਹੀਂ, ਕਹਿ ਦੋ ਵੀ ਪੰਜਾਬ ਤੋਂ ਮਰਿਆ ਹੋਇਆ ਜੀ, ਡੁੱਬਿਆ ਹੋਇਆ।
ਹੂੰ। ਹੂੰ।
ਤੇ ਕਿਸੇ ਘਰ ਨੂੰ ਜੇ ਖਰੀਦ, ਕੋਠੀ ਨੂੰ ਖਰੀਦਣਾ ਹੋਵੇ, ਕਹਿ ਦੋ ਜੀ ਇੱਥੇ ਭੂਤਾਂ ਨੇ, ਚਾਰ ਉਹਨਾਂ ਤੋਂ ਕਹਾ ਦਿਓ ਮਹਾ ਜੋਤਿਸ਼ੀਆਂ ਤੋਂ, ਕਿ ਇਹ ਭੂਤਾਂ ਦਾ ਘਰ ਹੈ।
ਬਿਲਕੁਲ।
ਸੋ ਇਸ ਕਰਕੇ ਆਪਾਂ ਇਸ ਗੱਲ ਨੂੰ ਸਮਝੀਏ।
ਹੂੰ।
ਮੈਨੂੰ ਤਾਂ ਕਿਤੇ ਪੰਜਾਬ ਇੰਨਾ ਮਾੜਾ ਲੱਗਦਾ ਨਹੀਂ, ਜਿਹੜਾ ਕਹਿੰਦੇ ਪਾਣੀ ਸਾਰਾ ਮਾੜਾ ਕਹਿੰਦੇ ਨੇ, ਮੈਂ ਟੂਟੀ ਦਾ ਪਾਣੀ ਪੀਂਦਾ।
ਹੂੰ।
ਵੀ ਪੰਜਾਬ ਦੇ ਵਿੱਚ ਡੀਜੀਪੀ ਨੇ ਗੁੰਮਰਾਹ ਕਰਿਆ।
ਹੂੰ।
ਅਗਲੀ ਗੱਲ ਮੈਂ ਇਹ ਵੀ, ਮੈਂ ਭਗਵੰਤ ਮਾਨ ਦਾ ਵੀ ਐਡਾ ਕਸੂਰ ਨਹੀਂ ਮੰਨਦਾ ਇਹਦੇ 'ਚ, ਕਿ ਭਗਵੰਤ ਮਾਨ ਹੋਰ ਕਿਹਦੀ ਗੱਲ ਮੰਨੇ?
ਹੂੰ।
ਭਗਵੰਤ ਮਾਨ ਨੇ ਤਾਂ ਨਹੀਂ ਨਾ ਫੜਨੇ ਬੰਦੇ,
ਹੂੰ।
ਉਹਨੇ ਡੀਜੀਪੀ ਦੀ ਗੱਲ ਮੰਨਣੀ ਆ। ਮੰਨ ਲਓ ਇੱਕ ਡੀਜੀਪੀ ਨੂੰ ਬਦਲ ਦਿੰਦਾ, ਫਿਰ ਦੂਜਾ ਉਹੀ ਕੁਛ ਕਰੇ।
ਹਾਂ।
ਸੋ ਕਿਤੇ ਨਾ ਕਿਤੇ ਭਗਵੰਤ ਮਾਨ 'ਚ ਇਹ ਕਸੂਰ ਹੈ ਕਿ ਉਹ ਡੀਜੀਪੀ ਨੂੰ ਇਹ ਸਮਝਾ ਨਹੀਂ ਸਕਿਆ ਵੀ ਜੇ ਪੁੱਠੀ ਗੱਲ ਹੋਈ ਤੂੰ ਤੂੰ ਬਚੇਗਾ ਨਹੀਂ, ਇਹ ਭੁਲੇਖਾ ਨਾ ਰੱਖੀ। ਉਹ ਇੰਟਰਵਿਊ ਹੁਣ ਆਈ ਗਿਆ ਵੀ ਖਰੜ ਜਿਹੜੀ ਉਹੀ ਸਿੱਟ ਨੇ ਹੁਣ ਲੱਭ ਲਈ ਵੀ ਇਹ ਤਾਂ ਖਰੜ ਦੇ ਆਲੇ ਦੁਆਲੇ ਹੋਈ ਹੈ।
ਜੀ। ਹੂੰ।
ਔਰ ਖਰੜ ਦੇ ਆਲੇ ਦੁਆਲੇ ਹੋਣ ਦਾ ਮੈਨੂੰ ਤਾਂ ਵੀ ਲੱਗਦਾ ਹੈ ਕਿਉਂਕਿ ਇੱਥੇ ਪਿੱਛੇ ਜਿਹੜੀ ਡਰੱਗ ਦੀ ਅਫਸਰ ਹੋਈ ਸੀ, ਕਤਲ ਜਿਹਦਾ ਹੋਇਆ ਸੀ, ਜਿਹਨੇ ਲੱਖਾਂ ਗੋਲੀਆਂ ਫੜੀਆਂ, ਕਰੋੜਾਂ, ਸ਼ਾਇਦ ਇੱਕ ਕਰੋੜ ਦੇ ਲਾਗੇ ਚਾਗੇ ਕਹਿੰਦੇ ਨੇ, ਐਗਜ਼ੈਕਟ ਤਾਂ ਮੈਨੂੰ ਪਤਾ ਨਹੀਂ।
ਹੂੰ। ਹੂੰ।
ਉਹ ਜਿਹੜੀ ਗੋਲੀ ਛੇ ਰੁਪਏ ਦੀ ਪੰਜਾਹ ਚ ਵਿਕਦੀ ਸੀ, ਉਹ ਗੋਲੀਆਂ ਵਿਕੀਆਂ ਹੋਈਆਂ, ਉਹਦਾ ਕਤਲ ਹੋਇਆ ਸੀ ਦਿਨ ਦਿਹਾੜੇ, ਤੇ ਜਿਹਨੇ ਕਤਲ ਕਰਿਆ ਸੀ ਉਹਦਾ ਵੀ ਕਤਲ ਹੋ ਗਿਆ ਸੀ।
ਜੀ। ਹੂੰ।
ਕਹਿ ਇਹ ਦਿੱਤਾ ਵੀ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਲਈ।
ਹੂੰ। ਹਾਂ, ਬਿਲਕੁਲ।
ਰਿਕਾਰਡ ਹੈ ਕਿ ਉਹਨੂੰ ਮਹੀਨੇ ਡੇਢ ਮਹੀਨੇ ਕਿ ਦੋ ਮਹੀਨੇ ਚ ਹੀ ਰਿਵਾਲਵਰ ਦਾ ਹੋਰ ਸਾਰਾ ਲਾਇਸੈਂਸ ਮਿਲ ਗਿਆ।
ਹੂੰ।
ਰਿਕਾਰਡ ਹੈ ਇਹ ਕਿ ਜਿਹੜੇ ਜਿਹਨੇ ਵੇਚਿਆ ਉਸਨੂੰ, ਉਹਨੇ ਲਿਖਿਆ ਨਹੀਂ ਵੀ ਕਾਰਤੂਸ ਕਿੱਥੋਂ ਖਰੀਦੇ ਨੇ, ਜਦ ਕਿ ਲਿਖਣਾ ਹੁੰਦਾ।
ਹਾਂ, ਬਿਲਕੁਲ।
ਸੋ ਇਸ ਕਰਕੇ ਇਹ ਖਰੜ ਦੇ ਏਰੀਏ 'ਚ ਕਿਤੇ ਨਾ ਕਿਤੇ ਹੈਗਾ ਇਹਦਾ ਮਤਲਬ।
ਹੂੰ
ਉਦੋਂ ਤਾਂ ਅਸੀਂ ਸਮਝਦੇ ਸੀ ਉਹ ਇੱਕੋ ਹੀ ਘਟਨਾ ਹੈ, ਪਰ ਆਹ ਗੱਲ ਜਿਹੜੀ ਅੱਜ ਸਿੱਟ ਦੀ ਸਾਹਮਣੇ ਆਈ ਹੈ, ਇਹ ਤੋਂ ਲੱਗਦਾ ਵੀ ਇਹ ਏਰੀਏ 'ਚ ਕਿਤੇ ਨਾ ਕਿਤੇ ਵੱਡਾ ਕੋਈ ਚੱਲ ਰਿਹਾ ਕੰਮ।
ਹੂੰ
ਪੁਲਿਸ ਦੀ ਨਾਕਾਮਯਾਬੀ ਹੈਗੀ ਹੈਗੀ ਹੈ, ਪਰ ਪੁਲਿਸ ਨੇ ਅੱਜ ਹੀ ਖਬਰ ਲਾਤੀ ਕਿ ਜੀ ਅਸੀਂ ਉਹਨੂੰ ਫੜ ਲਿਆ ਜੀ, ਰੋਮੀ ਨੂੰ ਫੜ ਲਿਆ ਜੀ, ਹੁਣ ਨਾਭਾ ਜੇਲ੍ਹ ਦੇ ਕਾਲੇ ਨੂੰ, ਉਹ ਖਬਰ ਖਬਰ ਲਾ ਕੇ ਇਹਨੂੰ ਧੋਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ
ਉਹ ਫੜਨਾ ਆਪਣੀ ਗੱਲ ਹੈ। ਜੇ ਮੈਂ ਇੱਕ ਮਰੀਜ਼ ਜਿਹੜਾ ਠੀਕ ਹੋ ਗਿਆ ਉਹਦਾ ਗਾਉਣਾ ਗਾਈ ਜਾਵਾਂ, ਚਾਰ ਜਿਹੜੇ ਮਰ ਗਏ ਉਹ ਕਹਾਂ ਉਹਨਾਂ ਨੂੰ ਢੱਕਣ ਵਾਸਤੇ।
ਹੂੰ
ਜਿਹਦਾ ਮਰ ਗਿਆ ਉਹਨੂੰ ਤਾਂ ਮੈਨੂੰ ਦੱਸਣੇ ਪਊ ਵੀ ਇਹ ਮਰਿਆ ਕਿਉਂ, ਬਿਮਾਰੀ ਨਾਲ ਮਰਿਆ ਜਾਂ ਮੇਰੀ ਗਲਤੀ ਨਾਲ ਮਰਿਆ।
ਬਿਲਕੁਲ।
ਤੇ ਜੇ ਮੈਂ ਉਹ ਇੱਕ ਜਿਹੜਾ ਜਿਹੜਾ ਠੀਕ ਹੋਇਆ ਉਹਦਾ ਗਾਉਣਾ ਗਾਉਣ ਗਾ ਕੇ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨਾ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੇਰੇ ਮਨ 'ਚ ਬੇਈਮਾਨੀ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਦੇ ਕੱਚਾ।
ਮੌਜੂਦਾ ਹਾਲਾਤ ਦੇ ਉੱਤੇ ਜੋ ਲਾਅ ਐਂਡ ਆਰਡਰ ਦੀ ਸਥਿਤੀ ਇਸ ਟਾਈਮ ਪੰਜਾਬ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਪਿਛਲੇ ਦਿਨੀ ਜੋ ਲਾਰੈਂਸ ਬਿਸ਼ਨੋਈ ਦੇ ਸੰਬੰਧਿਤ ਜੋ ਕੋਰਟ ਨੇ ਫੈਸਲਾ ਦਿੱਤਾ, ਜੋ ਕੋਰਟ ਨੇ ਸਿੱਟ ਬਣਾਈ ਸੀ, ਉਹਦੀ ਜੋ ਰਿਪੋਰਟ ਆਈ ਹੈ ਉਹਦੇ ਵਿੱਚ ਬੜੇ ਸਨਸਨੀਖੇਜ਼ ਜਿਹੜੇ ਖੁਲਾਸੇ ਹੋਏ ਨੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਸੁਣ ਕੇ ਜਿਹੜੇ ਆ ਬਹੁਤ ਜਿਹੜੇ ਸਵਾਲ ਖੜੇ ਹੁੰਦੇ ਆ। ਤੇ ਦੂਸਰਾ ਮੁੱਦਾ ਜੋ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਰਿਜ਼ਰਵੇਸ਼ਨ ਦੇ ਉੱਤੇ ਫੈਸਲਾ ਆਇਆ, ਉਹਦੇ ਸੰਬੰਧਿਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਹੋਏ ਨੇ ਉੱਘੇ ਵਿਦਵਾਨ ਡਾਕਟਰ ਪਿਆਰਾ ਲਾਲ ਗਰਗ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਸ ਟਾਈਮ ਬਣੀ ਹੋਈ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਵੱਲੋਂ ਜਿਹੜੀ ਤਰਾਹ ਤਰਾਹ ਕੀਤੀ ਜਾ ਰਹੀ ਹੈ, ਸ਼ਰੇਆਮ ਦਿਨ ਦਿਹਾੜੇ ਜਿਹੜੇ ਮਰਡਰ ਹੋ ਜਾਂਦੇ ਆ, ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸਭ ਤੋਂ ਜਿਹੜੀ ਵੱਡੀ ਇਸ ਇਸ ਟਾਈਮ ਜਿਹੜੀ ਗੱਲ ਆਈ ਆ, ਉਹ ਜਿਹੜੇ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਜੋ ਹਾਈ ਕੋਰਟ ਵੱਲੋਂ ਸਿੱਟ ਬਣਾਈ ਗਈ ਸੀ, ਜੋ ਉਹਦਾ ਫੈਸਲਾ ਆਇਆ, ਜੋ ਕਿ ਪਹਿਲਾਂ ਇਹ ਡੀਜੀਪੀ ਵੱਲੋਂ ਵੀ ਤੇ ਮੁੱਖ ਮੰਤਰੀ ਵੱਲੋਂ ਵੀ ਇਹ ਕਹੀਆਂ ਜਾਂਦੀ ਸੀ ਗੱਲਾਂ ਕਿ ਜਿਹੜੀ ਇੰਟਰਵਿਊ ਆ ਪੰਜਾਬ ਦੀ ਕਿਸੇ ਜਗ੍ਹਾ ਤੇ ਨਹੀਂ ਹੋਈ। ਜੋ ਸਿੱਟ ਨੇ ਰਿਪੋਰਟ ਦਿੱਤੀ ਆ ਉਹਦੇ ਵਿੱਚ ਇਹ ਜਿਹੜਾ ਸਾਬਿਤ ਕਰ ਦਿੱਤਾ ਕਿ ਪੰਜਾਬ ਦੀ ਕਿਸੇ ਖਰੜ ਦੇ ਕਿਸੇ ਜਗ੍ਹਾ ਦੇ ਉੱਤੇ ਇਹ ਜਿਹੜੀ ਇੰਟਰਵਿਊ ਹੋਈ ਹੈ ਪੰਜਾਬ ਦੇ ਵਿੱਚ ਹੀ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜੇ ਆ ਸਰਕਾਰ ਨੇ ਦੋ ਤਿੰਨ ਅਧਿਕਾਰੀ ਜਿਹੜੇ ਉਹ ਮੁਅੱਤਲ ਵੀ ਕਰ ਦਿੱਤੇ ਆ। ਪਰ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ, ਕਿਉਂਕਿ ਜੋ ਗ੍ਰਹਿ ਮੰਤਰਾਲੇ ਦਾ ਜੇਲ੍ਹਾਂ ਦਾ ਮਹਿਕਮਾ ਹੈ ਉਹ ਵੀ ਮੁੱਖ ਮੰਤਰੀ ਦੇ ਆਪਣੇ ਕੋਲ ਹੀ ਹੈ। ਸੋ ਜਾਂ ਤੇ ਇਹਨਾਂ ਨੂੰ ਇਸ ਚੀਜ਼ ਦਾ ਮਤਲਬ ਇਲਮ ਹੀ ਨਹੀਂ ਹੋਇਆ ਕਿ ਜੇਲ੍ਹਾਂ ਦੇ ਵਿੱਚ ਕੀ ਹੋ ਰਿਹਾ, ਤੇ ਜਾਂ ਫਿਰ ਇਹਦੇ ਵਿੱਚ ਸਾਰੀ ਮਿਲੀ ਭੁਗਤ ਸੀ। ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ?
ਦੇਖੋ ਜੀ, ਗੱਲ ਇਹ ਹੈ, ਪਹਿਲਾਂ ਇਹ ਕਹਿਣਾ ਕਿ ਪੰਜਾਬ 'ਚ ਲਾਅ ਐਂਡ ਆਰਡਰ ਦਾ ਹਾਲ ਬਹੁਤ ਮਾੜਾ ਮਾੜਾ ਹੈਗਾ, ਪਰ ਇਹਦਾ ਮਤਲਬ ਇਹ ਕਹਿਣ ਦਾ ਇਹ ਕਈ ਵਾਰ ਨਿਕਲ ਜਾਂਦਾ ਵੀ ਜਿਵੇਂ ਬਾਕੀਆਂ 'ਚ ਬੜਾ ਚੰਗਾ।
ਜੀ। ਹੂੰ
ਆਹ ਯੂਪੀ ਦੇ ਉਦਾਹਰਨ ਲਈ ਜਾਂਦੇ ਵੀ ਯੂਪੀ ਵਰਗਾ ਤਾਂ ਲਾਅ ਐਂਡ ਆਰਡਰ ਹੀ ਕਿਤੇ ਨਹੀਂ।
ਹੂੰ
ਉੱਥੇ ਤਾਂ ਗਊ ਮਾਸ ਦੇ ਨਾਂ 'ਤੇ ਪਤਾ ਨਹੀਂ ਕਿੰਨਿਆਂ ਨੂੰ ਕਤਲ ਕਰਿਆ ਜਾਂਦਾ ਹੈ, ਦਲਿਤਾਂ ਨੂੰ ਕਿਵੇਂ ਕਰਿਆ ਜਾਂਦਾ ਹੈ।
ਜੀ।
ਪਰ ਕਿਉਂਕਿ ਤੁਸੀਂ ਜਦ ਜਿੱਦਾਂ ਤੁਹਾਡਾ ਇਹ ਹੋ ਗਿਆ ਵੀ ਸਾਡੇ ਜਿਹੜਾ ਉੱਚ ਵਰਗ ਹੈ ਉਹਦੇ ਨਾਲ ਕੁਛ ਨਹੀਂ ਹੋ ਰਿਹਾ, ਤਾਂ ਇਹਦਾ ਮਤਲਬ ਲਾਅ ਐਂਡ ਆਰਡਰ ਹੈਗਾ।
ਹਾਂ ਹੂੰ ਹੂੰ
ਜੇ ਉਹਦੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਫਿਰ ਕਿਉਂਕਿ ਉਹ ਕਾਨੂੰਨੀ ਤਰੀਕੇ ਨਾਲ ਜਾਂ ਠੱਗੀ ਨਾਲ ਬਿਨਾਂ ਪਤਾ ਲੱਗਣ ਦੇ ਚੋਰੀ ਕਰ ਗਿਆ।
ਹੂੰ ਹੂੰ
ਜਿਹੜਾ ਥੱਲੇ ਵਾਲਾ ਉਹ ਵਿਚਾਰਾ ਕਿਸੇ ਦੀ ਰੋਟੀ ਚੁੱਕ ਕੇ ਚੋਰੀ ਕਰ ਲੈਂਦਾ, ਉਹਨੂੰ ਭੁੱਖਾ ਹੁੰਦਾ ਰੋਟੀ ਚੁੱਕ ਲੈਂਦਾ।
ਜੀ।
ਉਹ ਕਹਿੰਦੇ ਲੁੱਟ ਖੋਹ ਬੜੀ ਹੋ ਗਈ।
ਹੂੰ
ਅੱਛਾ, ਉਹ ਰੋਟੀ ਚੁੱਕਣ ਵਾਲੇ ਫਿਰ ਜ਼ਿਆਦਾ ਵੀ ਹੋਣਗੇ ਕਿਉਂਕਿ ਭੁੱਖੇ ਗਿਣਤੀ 'ਚ ਜ਼ਿਆਦਾ ਨੇ।
ਹੂੰ ਜੀ ਜੀ।
ਫਿਰ ਕਹਿਣਗੇ ਜੀ ਇੱਥੇ ਤਾਂ ਲਾਅ ਐਂਡ ਆਰਡਰ ਹੋ ਗਿਆ।
ਹੂੰ
ਜਿਹੜੇ ਰੋਜ਼ ਟੈਕਸ ਦੀ ਚੋਰੀ ਕਰਦੇ ਨੇ, ਜਿਹੜੇ ਰੋਜ਼ ਕੋਟਿਆਂ ਦੀ ਚੋਰੀ ਕਰਦੇ ਨੇ, ਪਲਾਟਾਂ ਦੀ ਚੋਰੀ ਕਰਦੇ ਨੇ, ਝੂਠੀਆਂ ਰਜਿਸਟਰੀਆਂ ਕਰਦੇ ਨੇ, ਦਫ਼ਤਰਾਂ 'ਚ ਵੜ ਕੇ ਸ਼ਰੇਆਮ ਪੈਸਾ ਲੈਂਦੇ ਨੇ, ਉਹ ਚੋਰੀ ਨਹੀਂ, ਉਹ ਲਾਅ ਐਂਡ ਆਰਡਰ ਨਹੀਂ ਹੈ।
ਹੂੰ
ਕੀ ਲਾਅ ਐਂਡ ਆਰਡਰ ਕਿਸੇ ਦੇ ਤਲਵਾਰ ਮਾਰਨਾ ਜਾਂ ਕਿਸੇ ਨੂੰ ਮਾਰ ਦੇਣਾ ਹੀ ਹੈ ਜਾਂ ਕਿਸੇ ਤੋਂ ਧੱਕੇ ਨਾਲ ਪੈਸੇ ਲੈਣਾ ਵੀ ਜੋ ਭਾਜਾ ਮੈਂ ਨਹੀਂ ਤੇਰਾ ਕੰਮ ਕਰਦਾ, ਇਹ ਲਾਅ ਐਂਡ ਆਰਡਰ ਨਹੀਂ ਹੈ।
ਹੂੰ
ਸੋ ਲਾਅ ਐਂਡ ਆਰਡਰ ਸਭ ਤੋਂ ਜ਼ਿਆਦਾ ਖਰਾਬ ਬਾਕੀ ਸਟੇਟਾਂ 'ਚ ਵੀ ਹੈ, ਇੱਥੇ ਵੀ ਹੈ।
ਜੀ।
ਜਿਹੜੇ ਕਹਿੰਦੇ ਇੱਥੇ ਲਾਅ ਐਂਡ ਆਰਡਰ ਖਰਾਬ ਨਹੀਂ, ਉਹ ਵੀ ਗਲਤ ਨੇ।
ਹੂੰ
ਜਿਹੜੇ ਕਹਿੰਦੇ ਇੱਥੇ ਬਹੁਤ ਮਾੜਾ ਹਾਲ ਹੋ ਗਿਆ ਜੀ, ਹੋਰ ਤਾਂ ਕਿਤੇ ਨਹੀਂ, ਉਹ ਵੀ ਗਲਤ ਨੇ।
ਹੂੰ
ਲਾਅ ਐਂਡ ਆਰਡਰ ਦੀ ਇੱਕ ਸਮੱਸਿਆ, ਉਹਨੂੰ ਹੱਲ ਕਰਨਾ ਚਾਹੀਦਾ।
ਜੀ।
ਪਰ ਪੰਜਾਬ ਦਾ ਲਾਅ ਐਂਡ ਆਰਡਰ ਕਤਲ ਗਿਣ ਲਓ ਕਤਲ ਤੁਸੀਂ,
ਹੂੰ
ਪਤਾ ਲੱਗ ਜੂਗਾ ਵੀ ਪੰਜਾਬ 'ਚ ਕਿੰਨੇ ਹੋਏ ਨੇ, ਬਾਕੀਆਂ 'ਚ ਕਿੰਨੇ ਹੋਏ ਨੇ, ਕਿੰਨਾ ਕੁ ਮਾੜਾ ਮਾੜਾ ਹੋਊਗਾ ਕਈ ਸਟੇਟਾਂ ਨਾਲੋਂ, ਕਈਆਂ ਨਾਲੋਂ ਮਾੜਾ ਹੋਊਗਾ, ਕਈਆਂ ਨਾਲੋਂ ਉਹ ਚੰਗਾ ਹੋਊਗਾ, ਉਹ ਤਾਂ ਹਮੇਸ਼ਾ ਹੀ ਰਹਿੰਦਾ।
ਜੀ। ਹੂੰ ਹੂੰ
ਅਸੀਂ ਫੈਮਿਲੀ ਪਲਾਨ ਕਰਦੇ ਸੀ, ਇੱਕ ਵਾਰੀ ਸਾਡਾ ਸਿਸਟਮ ਕਹਿੰਦਾ ਤੁਸੀਂ ਕਹਿੰਦਾ ਬਾਈਕਾਟ ਕਰਤਾ ਹੈਂ, ਹੁਣ ਸਾਡਾ ਜ਼ਿਲ੍ਹਾ ਗਿਆਰ੍ਹਵੇਂ ਨੰਬਰ 'ਚ ਆਇਆ, ਉਦੋਂ ਬਾਰਾਂ ਜ਼ਿਲ੍ਹੇ ਸੀ। ਮੈਂ ਚਲੋ ਜੀ ਕਿਸੇ ਨੇ ਬਾਰ੍ਹਵੇਂ 'ਚ ਵੀ ਆਉਣਾ ਹੁੰਦਾ ਹੈ, ਐਂ ਥੋੜ੍ਹਾ ਵੀ ਹਰ ਵਾਰੀ ਫਸਟ ਆਓ।
ਹੂੰ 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 ਬਿਲਕੁਲ ਜੀ।
ਸੋ ਉੱਚਾ ਨੀਵਾਂ ਹੁੰਦਾ ਰਹਿੰਦਾ, ਕਦੇ ਕਿਤੇ ਜ਼ਿਆਦਾ, ਕਦੇ ਕਿਤੇ ਜ਼ਿਆਦਾ, ਕਦੇ ਕੋਈ ਰਿਪੋਰਟ ਠੀਕ ਹੋ ਗਿਆ, ਕਿਤੇ ਨਾ ਹੋਇਆ।
ਹੂੰ
ਹੁਣ ਤੁਸੀਂ ਕਹੋ ਜਿੱਥੇ ਰਿਪੋਰਟ ਹੀ ਨਹੀਂ ਕਰਨਾ ਕ੍ਰਾਈਮ, ਉੱਥੇ ਤਾਂ ਕ੍ਰਾਈਮ ਘੱਟ ਹੀ ਹੋਣਾ।
ਹਾਂ।
ਆ ਇੱਥੇ ਪੀਜੀਆਈ ਦੀ ਇੱਕ ਕਮੇਟੀ ਉਹ ਸੀਗੇ, ਉਹਨਾਂ ਨੇ ਕੋਈ ਕਰ ਰਹੇ ਸੀ, ਇੱਕ ਐਟਲਸ ਬਣਾਈ ਕੈਂਸਰ ਤੇ, ਤੇ ਦੱਸਿਆ ਵੀ ਤੀਹ ਪਰਸੈਂਟ ਕੈਂਸਰ ਉਹਨਾਂ ਲੋਕਾਂ ਨੂੰ ਹੁੰਦਾ ਹੈ, ਤੀਹ ਪਰਸੈਂਟ ਕੈਂਸਰ ਦੇ ਮਰੀਜ਼ ਉਹ ਨੇ ਜਿਹੜੇ ਤੰਬਾਕੂ ਪੀਂਦੇ ਨੇ ਜਾਂ ਤੰਬਾਕੂ ਵਰਤਦੇ ਨੇ।
ਹੂੰ ਹੂੰ ਜੀ।
ਇੱਕ ਬੱਚੇ ਨੇ, ਨੌਜਵਾਨ ਨੇ ਸਵਾਲ ਕਰਤਾ, ਕਹਿੰਦਾ ਜੀ ਇਹ ਤੀਹ ਪਰਸੈਂਟ ਜੇ ਤੰਬਾਕੂ ਕਰਕੇ ਹੁੰਦਾ, ਯੂਪੀ ਬਿਹਾਰ ਤਾਂ ਤੁਸੀਂ ਦਿਖਾਇਆ ਕੈਂਸਰ ਹੈ ਹੀ ਨਹੀਂ, ਉੱਥੇ ਤਾਂ ਔਰਤਾਂ ਵੀ ਤੰਬਾਕੂ ਵਰਤਦੀਆਂ ਨੇ, ਤੇ ਪੰਜਾਬ 'ਚ ਤਾਂ ਔਰਤਾਂ ਤੰਬਾਕੂ ਵਰਤਦੀਆਂ ਹੀ ਨਹੀਂ ਬਹੁਤੀਆਂ, ਸਿੱਖ ਕਮਿਊਨਿਟੀ ਵੈਸੇ ਹੀ ਨਹੀਂ ਵਰਤਦੀ,
ਹੂੰ ਹਾਂ। ਹੂੰ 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 ਹਾਂ ਬਿਲਕੁਲ।
ਵੀ ਪੰਜਾਬ 'ਚ ਤੁਸੀਂ ਬਹੁਤ ਜ਼ਿਆਦਾ ਦਿਖਾਇਆ। ਜਵਾਬ ਪਤਾ ਕੀ ਦਿੱਤਾ? ਜਦ ਬੇਈਮਾਨੀ ਕਰਨੀ ਹੋਵੇ, ਕਹਿੰਦੇ ਉੱਥੇ ਤਾਂ ਪੈਂਤੀ ਸਾਲ ਦੀ ਉਮਰ 'ਚ ਮਰ ਜਾਂਦੇ ਨੇ, ਚਾਲੀ ਸਾਲ ਦੀ ਉਮਰ 'ਚ, ਉੱਥੇ ਫਿਰ ਕੈਂਸਰ ਕਿੱਥੋਂ ਪਤਾ ਲੱਗਣਾ।
ਹੂੰ ਹੂੰ
ਅੱਜ ਤਾਂ ਜਿਹੜਾ ਕਿ ਝੂਠ ਸੀ। ਸੋ ਕਹੀ ਜਾਓ, ਦਿਖਾ ਕੇ ਪੂਰੀ ਐਟਲਸ ਬਣਾ ਕੇ ਦਿਖਾਈ ਹੋਈ ਹੈ, ਅਗਲੇ ਨੂੰ ਯਾਰ ਇਹ ਤਾਂ ਗੱਲ ਠੀਕ ਹੀ ਹੈ, ਐਡੇ ਐਡੇ ਵਿਦਵਾਨ ਨੇ ਉਹ।
ਹੂੰ ਹੂੰ
ਸੋ ਇਸ ਕਰਕੇ ਆਪਾਂ ਇਹ ਗੱਲ ਮੈਂ ਹੁਣੀ ਪਿੱਛੇ
ਜੀ। ਇਹਦੇ ਵਿੱਚ ਇਹਦੇ ਵਿੱਚ ਇੱਕ ਮਿੰਟ, ਮੈਂ ਇੱਕ ਥੋੜ੍ਹੀ ਜਿਹੀ ਗੱਲ ਵਿੱਚ ਕਰਨੀ ਸੀ। ਪਿਛਲੇ ਦਿਨੀ ਇੱਕ ਨਿਤਿਨ ਗਡਕਰੀ ਵੱਲੋਂ ਜਿਹੜੀ ਹੈ ਇੱਕ ਚਿੱਠੀ ਲਿਖੀ ਜਾਂਦੀ ਹੈ ਸੀਐਮ ਭਗਵੰਤ ਮਾਨ ਨੂੰ ਲਾਅ ਐਂਡ ਆਰਡਰ ਦੇ ਸੰਬੰਧ ਦੇ ਵਿੱਚ। ਕੀ ਫਿਰ ਇਹਦੇ ਪਿੱਛੇ ਕੋਈ ਨੈਕਸਸ ਹੈ ਜਾਂ ਪੰਜਾਬ ਨੂੰ ਇੱਦਾਂ ਨੀਵਾਂ ਦਿਖਾਉਣ ਵਾਸਤੇ ਜਾਂ ਉਹ ਉਹਦੇ ਉੱਤੇ ਮਤਲਬ ਕੰਟਰੋਲ ਕਰਨ ਵਾਸਤੇ ਕੋਈ ਇਹਦੇ ਪਿੱਛੇ ਲੱਗਦੀ ਹੈ, ਇੱਦਾਂ ਦਾ ਦਿਮਾਗ ਲੱਗਦਾ, ਸੋਚ ਲੱਗਦੀ ਹੈ?
ਤੁਸੀਂ ਚੰਗਾ ਸਵਾਲ ਕਰਿਆ।
ਜੀ।
ਤੁਸੀਂ ਪਿਛਲੇ ਦਿਨਾਂ 'ਚ ਦੇਖੋਗੇ ਬੜੇ ਹੀ ਰੌਲਾ ਪਿਆ ਹੋਇਆ ਵੀ ਪੰਜਾਬ ਦਾ ਦੁੱਧ ਬੜਾ ਮਾੜਾ ਹੈ।
ਹੂੰ ਹੂੰ
ਇੱਦਾਂ ਹੀ ਲਾਅ ਐਂਡ ਆਰਡਰ ਦਾ। ਪੰਜਾਬ ਦਾ ਦੁੱਧ ਮਾੜਾ ਕਹਿ ਕੇ ਇੱਥੇ ਹੁਣ ਅਮੁੱਲ ਦਾ ਦੁੱਧ ਆਉਣ ਲੱਗ ਗਿਆ,
ਹੂੰ, ਬਿਲਕੁਲ।
ਮਦਰ ਡੇਅਰੀ ਦਾ ਆਉਣ ਲੱਗ ਗਿਆ, ਤਾਂ ਕਿ ਵੇਰਕਾ ਥੱਲੇ ਜਾਵੇ, ਵੇਰਕਾ ਫੇਲ ਹੋ ਜੇ।
ਹੂੰ ਜੀ।
ਇਹ ਪਿਛਲੇ ਦਿਨਾਂ 'ਚ ਹੀ ਕਮਰਾ ਆਇਆ ਮੈਨੂੰ ਇੱਕ ਉਹ ਡਾਕਟਰ ਸਾਹਿਬ ਤੁਸੀਂ ਇੰਨਾ ਕਿਹੜੋ ਦੁੱਧ ਆਏ ਹੁਣ ਨੁਕਸਾਨ ਹੁਣ। ਪੰਜਾਬ ਦੇ ਵਿੱਚ ਜਾਣ ਬੁੱਝ ਕੇ ਕਰਿਆ ਜਾ ਰਿਹਾ ਹੈ ਵੀ ਪੰਜਾਬ ਮਾੜਾ। ਪੰਜਾਬ ਇੱਕ ਵਿਦਵਾਨ ਬੋਲ ਰਿਹਾ ਸੀ, ਮੈਂ ਕੈਨੇਡਾ ਸੀ ਹੁਣੀ ਪਿੱਛੇ, ਜੀ ਪੰਜਾਬ ਤਾਂ ਖਤਮ ਹੋਇਆ ਪਿਆ।
ਹੂੰ ਹੂੰ
ਕਿਉਂ? ਉਹ ਚੰਗੀਆਂ ਤਨਖਾਹਾਂ ਲੈ ਕੇ ਵੱਡੇ ਮੋਟੇ ਉਹ ਵੀ ਉਹਦੀ ਬੀਵੀ ਵੀ ਭਰਾ ਭੈਣ ਸਭ ਲਵਾਏ ਰੱਖੇ, ਚੰਗੀਆਂ ਮੋਟੀਆਂ ਤਨਖਾਹਾਂ ਲਈਆਂ, ਜਵਾਕ ਆ ਬਾਹਰ ਸੈਟਲਡ ਨੇ, ਮੋਟੀ ਪੈਨਸ਼ਨ ਲੈ ਰਹੇ ਨੇ ਤੇ ਰਿਟਾਇਰਮੈਂਟ ਤੋਂ ਬਾਅਦ ਵੀ ਵੱਡੇ ਅਹੁਦਿਆਂ ਤੇ ਲੱਗੇ ਰਹੇ ਤੇ ਹੁਣ ਉਹਨਾਂ ਨੂੰ ਪੰਜਾਬ 'ਚ ਬੋ ਆਉਣ ਲੱਗ ਗਈ।
ਹੂੰ
ਨਾਲੇ ਉੱਥੇ ਬੈਠੇ ਨੇ, ਉੱਥੇ ਕਿਸੇ ਨੇ ਕੁਛ ਕਹਿਣਾ ਨਹੀਂ, ਕਹਿ ਦੋ ਵੀ ਪੰਜਾਬ ਤਾਂ ਮਰਿਆ ਹੋਇਆ ਜੀ, ਡੁੱਬਿਆ ਹੋਇਆ।
ਹੂੰ
ਤੇ ਡੁੱਬਿਆ ਹੋਇਆ ਤਾਂ ਹੀ ਕਹਿਣਾ, ਜੇ ਆਪ ਤਾਂ ਹੀ ਆਏ ਨੇ ਵੀ ਉਹ ਤਾਂ ਜੀ ਡੁੱਬਿਆ ਪਿਆ, ਹੁਣ ਉੱਥੇ ਉੱਜੜਿਆ ਪਿਆ, ਅਸੀਂ ਕੀ ਕਰੀਏ।
ਜੀ।
ਮੈਂ ਮੈਨੂੰ ਜਦ ਪੁੱਛਿਆ, ਮੈਂ ਕਿਹਾ ਮੈਨੂੰ ਤਾਂ ਕਿਤੇ ਉੱਜੜਿਆ ਲੱਗਦਾ ਨਹੀਂ, ਨਾ ਮੈਨੂੰ ਡੁੱਬਿਆ ਲੱਗਦਾ।
ਹੂੰ <laughs> ਸਹੀ ਹੈ।
ਮੇਰੇ ਕੋਲ ਤਾਂ ਕੋਈ ਸਿਕਿਉਰਿਟੀ ਵੀ ਨਹੀਂ ਹੁੰਦੀ, ਤਾਂ ਕਾਰਾਂ 'ਚ ਜਾਂਦੇ ਨੇ, ਮੈਂ ਤਾਂ ਬੱਸ 'ਚ ਜਾਂਦਾ।
ਹਾਂ, ਬਿਲਕੁਲ।
ਇਹ ਤਾਂ ਇਹਨਾਂ ਕੋਲ ਤਾਂ ਇਹ ਤਾਂ ਕਾਰ ਤੋਂ ਥੱਲੇ ਪੈਰ ਹੀ ਨਹੀਂ, ਜਦੋਂ ਕਾਰ ਵੀ ਵੱਡੀ ਹੁੰਦੀ ਆ।
ਹੂੰ
ਤੇ ਮੈਂ ਤਾਂ ਬੱਸ 'ਚ ਜਾਂਦਾ, ਮੈਂ ਤਾਂ ਟੈਕਸੀ 'ਚ ਜਾਂਦਾ, ਮੈਂ ਤਾਂ ਰਿਕਸ਼ੇ 'ਚ ਜਾਂਦਾ, ਮੈਂ ਤਾਂ ਆਟੋ 'ਚ ਜਾਂਦਾ, ਜਿੱਥੇ ਚਾਰ ਚਾਰ ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਪੈਦਲ ਜਾਂਦਾ।
ਬਿਲਕੁਲ।
ਮੈਨੂੰ ਤਾਂ ਕਿਤੇ ਲੱਭੀ ਨਹੀਂ ਵੀ ਇਹ ਪੰਜਾਬ ਉੱਜੜ ਰਿਹਾ।
ਹੂੰ
ਇਹ ਇਹਨਾਂ ਨੂੰ ਪਤਾ ਨਹੀਂ ਕਿਹੜੀ ਐਨਕ ਲਾ ਲਈ ਇਹਨਾਂ ਨੇ ਵੀ ਪੰਜਾਬ ਉੱਜੜ ਰਿਹਾ। ਕਿਉਂ? ਕਿਉਂਕਿ ਜੇ ਤੁਸੀਂ ਕਹੋਗੇ ਪੰਜਾਬ ਉੱਜੜ ਰਿਹਾ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਮੱਸਿਆ ਖਤਮ ਹੋ ਗਈ, ਪੰਜਾਬ ਦਾ ਪਾਣੀ ਖਰਾਬ ਹੋ ਗਿਆ, ਪੰਜਾਬ ਦਾ ਦੁੱਧ ਖਰਾਬ ਹੋ ਗਿਆ, ਪੰਜਾਬ ਦੇ ਕਿਸਾਨ ਦਾ ਜਿਹੜਾ ਅਨਾਜ ਹੈ ਉਹ ਸਾਰੇ ਦਾ ਸਾਰਾ ਜ਼ਹਿਰੀਲਾ ਹੈ, ਪੰਜਾਬ ਧੂੰਆਂ ਫੈਲਾਉਂਦਾ ਦਿੱਲੀ ਦੇ ਵਿੱਚ, ਪੰਜਾਬ ਦਾ ਸਾਰਾ ਕੁਝ ਹੀ ਖਰਾਬ ਹੋ ਗਿਆ, ਤੇ ਫੇਰ ਹੀ ਪੰਜਾਬ ਦੀ ਜ਼ਮੀਨ ਅਗਲਾ ਸਸਤੀ ਲਊ ਨਾ।
ਹੂੰ
ਕਿਸੇ ਘਰ ਨੂੰ ਜੇ ਖਰੀਦ, ਕੋਠੀ ਨੂੰ ਖਰੀਦਣਾ ਹੋਵੇ, ਕਹਿ ਲਓ ਜੀ ਇੱਥੇ ਭੂਤਾਂ ਨੇ, ਚਾਰ ਉਹਨਾਂ ਤੋਂ ਕਹਾ ਦਿਓ ਮਹਾ ਜੋਤਿਸ਼ੀਆਂ ਤੋਂ ਕਿ ਜੀ ਇਹ ਭੂਤਾਂ ਦਾ ਘਰ ਹੈ।
ਬਿਲਕੁਲ।
ਸੋ ਇਸ ਕਰਕੇ ਆਪਾਂ ਇਸ ਗੱਲ ਨੂੰ ਸਮਝੀਏ।
ਹੂੰ
ਮੈਨੂੰ ਤਾਂ ਕਿਤੇ ਪੰਜਾਬ ਇੰਨਾ ਮਾੜਾ ਲੱਗਦਾ ਨਹੀਂ, ਜਿਹੜਾ ਕਹਿੰਦੇ ਪਾਣੀ ਸਾਰਾ ਮਾੜਾ ਕਹਿੰਦੇ ਨੇ, ਮੈਂ ਟੂਟੀ ਦਾ ਪਾਣੀ ਪੀਂਦਾ।
ਹੂੰ ਹੂੰ
ਔਰ ਮੈਨੂੰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਿੰਦਾ,
ਜੀ।
ਪਰਸੋਂ ਅਸੀਂ ਮਲੇਰਕੋਟਲੇ ਸੀ, ਉੱਥੇ ਬੋਤਲਾਂ ਵੰਡ ਰਹੇ ਸੀ ਪਾਣੀ ਦੀਆਂ ਮਸਜਿਦ 'ਚ ਵੀ।
ਹੂੰ ਹੂੰ
ਮੈਂ ਕਿਹਾ ਬਾਕੀ ਗੱਲਾਂ ਤੇ ਤਾਂ ਅਸੀਂ ਇਕੱਠੇ ਨਹੀਂ ਹੈਗੇ, ਮੋਦੀ ਸਾਹਿਬ ਨੇ ਸਭ ਨੂੰ ਪਾੜਤਾ, ਪਰ ਇੱਕ ਗੱਲ ਤੇ ਸਾਰੇ ਇਕੱਠੇ ਨੇ ਵੀ ਪਾਣੀ ਬੋਤਲ ਵਾਲਾ ਹੀ ਪੀਣਾ।
ਹੂੰ <laughs> ਹਾਂ।
ਸੋ ਇਸ ਕਰਕੇ ਸਮਝੀਏ, ਤੁਹਾਡੀ ਬੋਲੀ ਮਾੜੀ, ਤੁਹਾਡਾ ਪਹਿਰਾਵਾ ਮਾੜਾ, ਤੁਹਾਡੇ ਨੌਜਵਾਨਾਂ ਨੂੰ ਕੰਮ ਨਹੀਂ ਆਉਂਦਾ, ਉਹ ਤਾਂ ਇੰਪਲਾਏਬਲ ਨਹੀਂ।
ਹੂੰ
ਸਾਰੇ ਉਹ ਬੁੱਧੀਜੀਵੀ ਜਿਹੜੇ ਉਹਨਾਂ ਯੂਨੀਵਰਸਿਟੀਆਂ 'ਚ, ਉਹਨਾਂ ਕਾਲਜਾਂ 'ਚ ਲੱਗ ਕੇ ਪ੍ਰਾਈਵੇਟ ਚਾਹੇ ਸਰਕਾਰੀ 'ਚ ਉਹਨਾਂ ਨੂੰ ਖਰਾਬ ਕਰਦੇ ਰਹੇ, ਮੈਨੇਜਮੈਂਟਾਂ ਦੇ ਕਹੇ ਤੋਂ ਉਹਦੀਆਂ ਫੀਸਾਂ ਲੈਂਦੇ ਰਹੇ, ਮੈਨੇਜਮੈਂਟ ਦੇ ਨਾਲ ਖੜਦੇ ਰਹੇ, ਉਹੀ ਹੁਣ ਕਹਿੰਦੇ ਨੇ ਉਹ ਇੰਪਲਾਏਬਲ ਨਹੀਂ।
ਹੂੰ ਹੂੰ
ਮੇਰਾ ਉਹਨਾਂ ਨੂੰ ਸਵਾਲ ਇਹ ਹੈ ਵੀ ਤੁਸੀਂ ਇਹਨਾਂ ਨੂੰ ਇੰਜੀਨੀਅਰਿੰਗ ਕਰਾਈ ਹੈ ਨਾ, ਤੁਸੀਂ ਇਹਨਾਂ ਨੂੰ ਡਿਪਲੋਮਾ ਕਰਾਇਆ ਨਾ, ਤੁਸੀਂ ਇਹਨਾਂ ਨੂੰ ਬੀ ਡੀ ਐਸ ਕਰਾਈ ਹੈ ਨਾ, ਤੇ ਜੇ ਇੰਪਲਾਏਬਲ ਨਹੀਂ ਫਿਰ ਜ਼ਿੰਮੇਵਾਰੀ ਤੁਹਾਡੇ 'ਤੇ ਪੈਣੀ ਚਾਹੀਦੀ ਹੈ ਵੀ ਇਹਨਾਂ ਨੂੰ ਆਉਂਦਾ ਕਿਉਂ ਨਹੀਂ ਕੁਛ।
ਹੂੰ ਹੂੰ ਹੂੰ
ਇਹ ਤਾਂ ਗਏ ਨੇ ਉੱਥੇ, ਇਹਨਾਂ ਤੋਂ ਫੀਸਾਂ ਮੋਟੀਆਂ ਵੀਹ ਵੀਹ ਲੱਖ ਫੀਸਾਂ ਦਿੱਤੀਆਂ ਨੇ।
ਬਿਲਕੁਲ। ਹੂੰ
ਪਰ ਹੁਣ ਕਹੇ ਕੌਣ? ਉਹ ਤਾਂ ਰਾਜ ਸਭਾ ਦੇ ਮੈਂਬਰ ਬਣੇ ਹੋਏ ਨੇ ਲੋਕ, ਇੰਸਟੀਟਿਊਸ਼ਨਾਂ ਚਲਾਉਣ ਵਾਲੇ ਤਾਂ ਤਕੜੇ ਨੇ, ਇਹ ਪ੍ਰੋਫੈਸਰ ਵੀ ਤਕੜੇ ਨੇ।
ਹੂੰ ਜੀ।
ਸੋ ਇਸ ਕਰਕੇ ਕਹਿ ਦੋ, ਪਹਿਲਾਂ ਉਹਨਾਂ ਨੂੰ ਲੁੱਟ ਲਓ, ਫਿਰ ਕਹੋ ਇਹ ਤਾਂ ਬੇਵਕੂਫ ਨੇ, ਇਹਨਾਂ ਤੋਂ ਆਉਂਦਾ ਕੁਛ ਨਹੀਂ।
ਹੂੰ
ਇਹੀ ਮਾਸਟਰ ਕਹਿੰਦੇ ਨੇ ਜਵਾਕਾਂ ਨੂੰ ਆਉਂਦਾ ਕੁਛ ਨਹੀਂ। ਜਵਾਕਾਂ ਨੂੰ ਕਿੱਥੋਂ ਕੁਛ ਹੋਣਾ ਜੇ ਤੁਸੀਂ ਪੜ੍ਹਾਉਣਾ ਹੀ ਨਹੀਂ, ਜਵਾਕਾਂ ਨੂੰ ਕਿੱਥੋਂ ਆ ਜਾਊਗਾ?
ਬਿਲਕੁਲ ਜੀ।
ਜਿਹੜਾ ਡਾਕਟਰ ਮਰੀਜ਼ ਦਾ ਇਲਾਜ ਨਹੀਂ ਕਰਦਾ, ਉਹ ਕਹਿੰਦਾ ਜੀ ਇਹ ਤਾਂ ਆਪਦੀ ਪਿੱਠੀ ਦਾ ਧਿਆਨ ਹੀ ਨਹੀਂ ਰੱਖਦਾ, ਅਸੀਂ ਕੀ ਕਰੀਏ, ਇਹ ਤਾਂ ਗੰਦਾ ਰਹਿੰਦਾ ਜੀ, ਅਸੀਂ ਕੀ ਕਰੀਏ।
ਹਾਂ।
ਉਹਨੂੰ ਪੁੱਛਿਆ ਵੀ ਹੋਰ ਇਹ ਸ਼ੀਸ਼ ਮਹਿਲ 'ਚ ਰਹੂਗਾ? ਤੇ ਤੂੰ ਡਾਕਟਰ ਕਾਹਦਾ ਜੇ ਤੇਰੇ ਹਸਪਤਾਲ 'ਚ ਆ ਕੇ ਸਰਕਾਰੀ 'ਚ ਇਹਦਾ ਇਲਾਜ ਨਹੀਂ ਹੁੰਦਾ?
ਹੂੰ
ਜਿੰਨਾ ਕੁ ਤੇਰੇ ਕੋਲ ਪ੍ਰਬੰਧ ਹੈ ਉਹਦੇ ਨਾਲ ਤਾਂ ਕਰ, ਤੂੰ ਇਹਦੇ ਖਾਤੇ ਕਰਤਾ। ਮੈਨੂੰ ਦੱਸਿਆ ਨਹੀਂ ਜੀ ਇਹਨੇ ਪੱਟੀ ਖਰਾਬ ਹੈ, ਹੁਣ ਮਰੀਜ਼ ਨੇ ਦੱਸਣਾ ਵੀ ਪੱਟੀ ਖਰਾਬ ਹੈ, ਤੂੰ ਕੀ ਕਰਦਾ ਫਿਰ ਉੱਥੇ?
ਹੂੰ
ਸੋ ਇਸ ਕਰਕੇ ਆਪਾਂ ਸਪਸ਼ਟ ਹੋਈਏ, ਕਿਉਂਕਿ ਅਸੀਂ ਚੰਗਾ ਖਾਣਾ ਮੰਦਾ ਬੋਲਣਾ ਸਾਨੂੰ ਸਿਖਾਤਾ ਪੰਜਾਬ 'ਚ।
ਜੀ।
ਸਾਡਾ ਸੱਭਿਆਚਾਰ ਇਹ ਨਹੀਂ ਸੀ, ਸਾਡਾ ਸੱਭਿਆਚਾਰ ਇਨਸਾਫ ਦਾ ਸੀ।
ਹੂੰ
ਅਸੀਂ ਠੋਕ ਕੇ ਗੱਲ ਕਰਦੇ ਸੀ ਵੀ ਨਾ ਇਹ ਮਾੜੀ ਗੱਲ ਹੈ।
ਹੂੰ
ਮੈਂ ਵੀ ਤਾਂ ਟੀਚਰ ਤੇ ਪੜ੍ਹਿਆ, ਮਜਾਲ ਹੈ ਸਾਡੇ ਤਾਂ ਟੀਚਰ ਜਿਹੜੇ ਸਾਈਕਲਾਂ ਤੇ ਆਉਂਦੇ ਸੀ, ਉਹ ਉਹ ਨਹੀਂ ਇਹੋ ਜਿਹੇ ਕੰਮ ਕਰਦੇ ਜਿਹੜੇ ਹੁਣ ਵੱਡੇ ਵੱਡੇ ਵੱਡੀਆਂ ਕਾਰਾਂ ਚਲਾਉਣ ਵਾਲੇ ਕਰਦੇ ਨੇ।
ਹੂੰ
ਸੋ ਇਸ ਕਰਕੇ ਆਪਾਂ ਗੱਲ ਸਪਸ਼ਟ ਹੋਈਏ। ਪੰਜਾਬ ਦੇ ਵਿੱਚ ਮੈਂ ਪਾਣੀ ਹਮੇਸ਼ਾ ਟੂਟੀ ਦਾ ਪੀਂਦਾ ਜਾ ਕੇ, ਤੇ ਮੈਂ ਕਦੀ ਬਿਮਾਰ ਨਹੀਂ ਹੋਇਆ ਪਾਣੀ ਨਾਲ। ਊਂ ਤਾਂ ਮੈਂ ਬਥੇਰੇ ਵਾਰੀ ਬਿਮਾਰ ਹੋਇਆ, ਹਾਰਟ ਅਟੈਕ ਹੀ ਉਹ, ਮੇਰਾ ਤਾਂ ਸਰੀਰ ਉਹੀ ਖੋਖਲਾ ਹੀ ਹੈ ਸਾਰਾ, ਪਰ ਮੈਂ ਪਾਣੀ ਨਾਲ ਕਦੇ ਕੋਈ ਤਕਲੀਫ ਨਹੀਂ ਹੋਈ।
ਹੂੰ ਹੂੰ
ਦੂਜਾ, ਮੈਂ ਕਦੇ ਵੀ ਸੋ ਕਾਲਡ ਕੁਦਰਤੀ ਖੇਤੀ ਵਾਲਾ ਅੰਨ ਜਾਂ ਸਬਜ਼ੀਆਂ ਜਾਂ ਫਲ ਨਹੀਂ ਖਾਂਦਾ, ਜੋ ਬਾਜ਼ਾਰ ਚੋਂ ਮਿਲਦਾ ਮੈਂ ਉਹੀ ਖਾਂਦਾ,
ਹੂੰ
ਤੇ ਮੈਨੂੰ ਤਾਂ ਉਹਨਾਂ ਕਰਕੇ ਕਦੇ ਕੋਈ ਗੱਲ ਹੋਈ ਨਹੀਂ।
ਜੀ।
ਹੁਣ ਜੇ ਐਕਸੀਡੈਂਟ ਮੇਰੇ ਤਿੰਨ ਚਾਰ ਹੋਏ, ਜੇ ਐਕਸੀਡੈਂਟ ਹੁੰਦਾ ਹੁਣ ਮੈਂ ਕਹਾਂ ਜੀ ਮੈਂ ਅੰਨ ਮਾੜਾ ਖਾਂਦਾ ਸੀ ਤਾਂ ਹੋ ਗਿਆ, ਫਿਰ ਤਾਂ ਠੀਕ ਹੈ, ਫਿਰ ਤਾਂ ਜੋ ਮਰਜ਼ੀ ਕਰੋ।
ਹੂੰ
ਸੋ ਇਹ ਗੱਲ ਮੈਂ ਤਾਂ ਕਹਿੰਦਾ, ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈਗੀ ਹੈ, ਬਾਕੀਆਂ 'ਚ ਵੀ ਹੈ, ਪਰ ਜਿਹੜਾ ਬਿਸ਼ਨੋਈ ਵਾਲਾ ਮਾਮਲਾ ਹੈ ਉਹਦੇ ਵਿੱਚ ਇਹ ਆਪ ਹੁਣ ਉਹਨਾਂ ਨੇ ਕੀ ਕਿਹਾ, ਜਦ ਉਹਨੇ ਇੰਟਰਵਿਊ ਦਿੱਤੀ ਮਿਸਟਰ ਗੌਰਵ ਯਾਦਵ ਨੇ ਕਹਿਤਾ ਵੀ ਨਹੀਂ ਨਹੀਂ ਦੇਖੋ ਇਹਦੇ ਤਾਂ ਜੇਬ 'ਚ ਆਹ ਕੱਪੜੇ ਨੇ, ਇਹਨੇ ਤਾਂ ਹੋਰ ਕੱਪੜੇ ਤੇ ਉਹਨੇ ਦੂਜੇ ਦਿਨ ਉਸ ਕੱਪੜੇ ਦੇ ਸੀ ਜਿਹੜੇ ਗੌਰਵ ਯਾਦਵ ਨੇ ਦੱਸੇ।
ਹੂੰ ਹੂੰ
ਇਹ ਗੌਰਵ ਯਾਦਵ ਫਿਰ ਗਈ ਮਤਲਬ ਗਲਤ ਬਿਆਨੀ ਕਰੀ ਜਾਂਦਾ।
ਹੂੰ
ਇੱਕ ਸਵਾਲ ਜਿਹੜਾ ਪੋਲੀਟੀਸ਼ਨ ਦਾ, ਭਗਵੰਤ ਮਾਨ ਕੋਈ ਉਹ ਨਹੀਂ ਹੈ, ਪਰ ਪੋਲੀਟੀਸ਼ਨ ਉਹਨਾਂ ਦੇ ਪਿੱਛੇ ਲੱਗ ਜਾਂਦਾ। ਆ ਪ੍ਰਗਟ ਸਿੰਘ ਨੇ ਵੀ ਬਿਆਨ ਦਿੱਤਾ ਸੀ ਯੂਨੀਵਰਸਿਟੀਆਂ ਨੇ ਠੱਗੀ ਮਾਰੀ, ਉਹ ਜਿਹੜੇ ਸਹਾਇਕ ਪ੍ਰੋਫੈਸਰ ਭਰਤੀ ਕਰੇ ਸੀ ਵੱਡੀ ਠੱਗੀ ਮਾਰੀ।
ਹੂੰ
ਪ੍ਰਗਟ ਸਿੰਘ ਨੇ ਕਹਿਤਾ ਨਹੀਂ ਨਹੀਂ ਕੁਛ ਨਹੀਂ ਹੋਇਆ,
ਹਾਂ।
ਹਾਲਾਂਕਿ ਪ੍ਰਗਟ ਸਿੰਘ ਦਾ ਕੋਈ ਕਸੂਰ ਨਹੀਂ ਸੀ, ਉਹਨੇ ਤਾਂ ਸਭ ਤੋਂ ਵਧੀਆ ਕੰਮ ਕਰਿਆ ਸੀ ਆਪਦੇ ਵੱਲੋਂ ਤਾਂ, ਬਟ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਮੇਰੇ ਤੋਂ ਠੱਗ ਇਹ ਕਹਾ ਗਏ।
ਹੂੰ ਹਾਂ, ਬਿਲਕੁਲ।
ਇਹੀ ਕੁਝ ਭਗਵੰਤ ਮਾਨ ਕਰ ਰਿਹਾ। ਭਗਵੰਤ ਮਾਨ ਤਾਂ ਪ੍ਰਗਟ ਸਿੰਘ ਦੇ ਹਿਸਾਬ ਦੇ ਮੁਕਾਬਲੇ ਕਾਫੀ, ਕਿਉਂਕਿ ਇਹਨੂੰ ਤਾਂ ਆਦਤ ਹੈ, ਪ੍ਰਗਟ ਸਿੰਘ ਤਾਂ ਪਾਡੀ ਮਾਰਨ ਦੀ ਵੀ ਆਦਤ ਨਹੀਂ ਹੈ।
ਹੂੰ
ਸੋ ਇਸ ਕਰਕੇ ਆਪਾਂ ਇਹ ਸਮਝੀਏ ਵੀ ਪੰਜਾਬ ਦੇ ਵਿੱਚ ਡੀਜੀਪੀ ਨੇ ਗੁੰਮਰਾਹ ਕਰਿਆ।
ਹੂੰ
ਅਗਲੀ ਗੱਲ ਮੈਂ ਇਹ ਵੀ, ਮੈਂ ਭਗਵੰਤ ਮਾਨ ਦਾ ਵੀ ਐਡਾ ਕਸੂਰ ਨਹੀਂ ਮੰਨਦਾ ਇਹਦੇ 'ਚ, ਕਿਉਂਕਿ ਭਗਵੰਤ ਮਾਨ ਹੋਰ ਕਿਹਦੀ ਗੱਲ ਮੰਨੇ?
ਹੂੰ।
ਭਗਵੰਤ ਮਾਨ ਨੇ ਤਾਂ ਨਹੀਂ ਨਾ ਫੜਨੇ ਬੰਦੇ,
ਹੂੰ।
ਉਹਨੇ ਡੀਜੀਪੀ ਦੀ ਗੱਲ ਮੰਨਣੀ ਆ। ਮੰਨ ਲਓ ਇੱਕ ਡੀਜੀਪੀ ਨੂੰ ਬਦਲ ਦਿੰਦਾ, ਫਿਰ ਦੂਜਾ ਉਹੀ ਕੁਛ ਕਰੇ।
ਹਾਂ।
ਸੋ ਕਿਤੇ ਨਾ ਕਿਤੇ ਭਗਵੰਤ ਮਾਨ 'ਚ ਇਹ ਕਸੂਰ ਹੈ ਕਿ ਉਹ ਡੀਜੀਪੀ ਨੂੰ ਇਹ ਸਮਝਾ ਨਹੀਂ ਸਕਿਆ ਵੀ ਜੇ ਪੁੱਠੀ ਗੱਲ ਹੋਈ ਤੂੰ ਤੂੰ ਬਚੇਗਾ ਨਹੀਂ, ਇਹ ਭੁਲੇਖਾ ਨਾ ਰੱਖੀ।
ਹੂੰ।
ਸੋ ਇਸ ਕਰਕੇ ਉਹ ਇੰਟਰਵਿਊ ਹੁਣ ਆਈ ਗਿਆ ਵੀ ਖਰੜ ਜਿਹੜੀ ਉਹੀ ਸਿੱਟ ਨੇ ਹੁਣ ਲੱਭ ਲਈ ਵੀ ਇਹ ਤਾਂ ਖਰੜ ਦੇ ਆਲੇ ਦੁਆਲੇ ਹੋਈ ਹੈ।
ਜੀ। ਹੂੰ।
ਪਰ ਖਰੜ ਦੇ ਆਲੇ ਦੁਆਲੇ ਹੋਣ ਦਾ ਮੈਨੂੰ ਤਾਂ ਵੀ ਲੱਗਦਾ ਹੈ ਕਿਉਂਕਿ ਇੱਥੇ ਪਿੱਛੇ ਜਿਹੜੀ ਡਰੱਗ ਦੀ ਅਫਸਰ ਹੋਈ ਸੀ, ਕਤਲ ਜਿਹਦਾ ਹੋਇਆ ਸੀ, ਜਿਹਨੇ ਲੱਖਾਂ ਗੋਲੀਆਂ ਫੜੀਆਂ, ਕਰੋੜਾਂ, ਸ਼ਾਇਦ ਇੱਕ ਕਰੋੜ ਦੇ ਲਾਗੇ ਚਾਗੇ ਕਹਿੰਦੇ ਨੇ, ਐਗਜ਼ੈਕਟ ਦਾ ਮੈਨੂੰ ਪਤਾ ਨਹੀਂ।
ਹੂੰ। ਹੂੰ।
ਉਹ ਜਿਹੜੀ ਗੋਲੀ ਛੇ ਰੁਪਏ ਦੀ ਪੰਜਾਹ ਚ ਵਿਕਦੀ ਸੀ, ਉਹ ਗੋਲੀਆਂ ਵਿਕੀਆਂ ਹੋਈਆਂ, ਉਹਦਾ ਕਤਲ ਹੋਇਆ ਸੀ ਦਿਨ ਦਿਹਾੜੇ, ਤੇ ਜਿਹਨੇ ਕਤਲ ਕਰਿਆ ਸੀ ਉਹਦਾ ਵੀ ਕਤਲ ਹੋ ਗਿਆ ਸੀ।
ਜੀ। ਹੂੰ।
ਕਹਿ ਇਹ ਦਿੱਤਾ ਵੀ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਲਈ।
ਹੂੰ। ਹਾਂ, ਬਿਲਕੁਲ।
ਰਿਕਾਰਡ ਹੈ ਕਿ ਉਹਨੂੰ ਮਹੀਨੇ ਡੇਢ ਮਹੀਨੇ ਕਿ ਦੋ ਮਹੀਨੇ ਚ ਹੀ ਰਿਵਾਲਵਰ ਦਾ ਹੋਰ ਸਾਰਾ ਲਾਇਸੈਂਸ ਮਿਲ ਗਿਆ।
ਹੂੰ।
ਰਿਕਾਰਡ ਹੈ ਇਹ ਕਿ ਜਿਹੜੇ ਜਿਹਨੇ ਵੇਚਿਆ ਉਸਨੂੰ ਉਹਨੇ ਲਿਖੇ ਨਹੀਂ ਵੀ ਕਾਰਤੂਸ ਕਿੱਥੋਂ ਖਰੀਦੇ ਨੇ, ਜਦ ਕਿ ਵਿਕਣਾ ਹੁੰਦਾ।
ਹਾਂ, ਬਿਲਕੁਲ।
ਸੋ ਇਸ ਕਰਕੇ ਇਹ ਖਰੜ ਦੇ ਏਰੀਏ 'ਚ ਕਿਤੇ ਨਾ ਕਿਤੇ ਹੈਗਾ ਇਹਦਾ ਮਤਲਬ।
ਹੂੰ।
ਉਦੋਂ ਤਾਂ ਅਸੀਂ ਸਮਝਦੇ ਸੀ ਉਹ ਇੱਕੋ ਹੀ ਘਟਨਾ ਹੈ, ਪਰ ਆਹ ਗੱਲ ਜਿਹੜੀ ਅੱਜ ਸਿੱਟ ਦੀ ਸਾਹਮਣੇ ਆਈ ਹੈ, ਇਹ ਤੋਂ ਲੱਗਦਾ ਵੀ ਇਹ ਏਰੀਏ 'ਚ ਕਿਤੇ ਨਾ ਕਿਤੇ ਵੱਡਾ ਕੋਈ ਚੱਲ ਰਿਹਾ ਕੰਮ, ਤੇ ਇਹਨੂੰ ਦੇਖਣ ਦੀ ਲੋੜ ਹੈ।
ਹੂੰ। ਜੀ।
ਸੋ ਇਹ ਪੁਲਿਸ ਦੀ ਨਾਕਾਮਯਾਬੀ ਹੈਗੀ ਹੈਗੀ ਹੈ, ਪਰ ਪੁਲਿਸ ਨੇ ਅੱਜ ਹੀ ਖਬਰ ਲਾ ਕੇ ਕਿ ਜੀ ਅਸੀਂ ਉਹਨੂੰ ਫੜ ਲਿਆ ਜੀ, ਰੋਮੀ ਨੂੰ ਫੜ ਲਿਆ ਜੀ, ਹੁਣ ਨਾਭਾ ਜੇਲ੍ਹ ਦੇ ਕਾਲੇ ਨੂੰ, ਉਹ ਖਬਰ ਖਬਰ ਲਾ ਕੇ ਇਹਨੂੰ ਧੋਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ। ਹੂੰ।
ਉਹ ਫੜਨਾ ਆਪਣੀ ਗੱਲ ਹੈ। ਜੇ ਮੈਂ ਇੱਕ ਮਰੀਜ਼ ਜਿਹੜਾ ਠੀਕ ਹੋ ਗਿਆ ਉਹਦਾ ਗਾਉਣਾ ਗਾਈ ਜਾਵਾਂ, ਚਾਰ ਜਿਹੜੇ ਮਰ ਗਏ ਉਹ ਕਹਾਂ ਉਹ ਉਹਨਾਂ ਨੂੰ ਢੱਕਣ ਵਾਸਤੇ, ਜਿਹਦਾ ਮਰ ਗਿਆ ਉਹਨੂੰ ਤਾਂ ਮੈਨੂੰ ਦੱਸਣੇ ਪਊ ਵੀ ਇਹ ਮਰਿਆ ਕਿਉਂ, ਬਿਮਾਰੀ ਨਾਲ ਮਰਿਆ ਜਾਂ ਮੇਰੀ ਗਲਤੀ ਨਾਲ ਮਰਿਆ।
ਹੂੰ। ਬਿਲਕੁਲ।
ਤੇ ਜੇ ਮੈਂ ਉਹ ਇੱਕ ਜਿਹੜਾ ਜਿਹੜਾ ਠੀਕ ਹੋਇਆ ਉਹਦਾ ਗਾਉਣਾ ਗਾਉਣ ਗਾ ਕੇ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨਾ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੇਰੇ ਮਨ 'ਚ ਬੇਈਮਾਨੀ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਦੇ ਕੱਚਾ। ਸੋ ਮਨ ਹੋਰ ਮੁਖ ਹੋਰ ਨਾ ਰੱਖੋ, ਆਪਦੇ ਵੱਲੋਂ ਪੂਰਾ ਕੰਮ ਕਰੋ। ਅੱਗੇ ਕੀ ਹੁੰਦਾ ਆਪਣੇ ਹੱਥ 'ਚ ਨਹੀਂ ਹੁੰਦਾ, ਸਾਰਾ ਕੁਝ ਆਪਣੇ ਹੱਥ ਵੱਸ ਨਹੀਂ ਹੁੰਦਾ, ਬਹੁਤ ਸਾਰੇ ਫੈਕਟਰ ਨੇ।
ਹੂੰ। ਹੂੰ।
ਕ੍ਰਿਸ਼ਨ ਜੀ ਨੇ ਵੀ ਗੀਤਾ 'ਚ ਇਹੀ ਕਿਹਾ ਕਿ ਵੀ ਤੁਸੀਂ ਆਪਦਾ ਕਰਮ ਕਰਦੇ ਜਾਓ, ਫਲ ਕਿਹੜਾ ਮਿਲਣਾ ਹੈ। ਇਹ ਕਈ ਤਾਂ ਇਹ ਕਹਿੰਦੇ ਵੀ ਉਹਨਾਂ ਨੇ ਕਿਹਾ ਫਲ ਦੀ ਇੱਛਾ ਹੀ ਨਾ ਕਰੋ।
ਹੂੰ।
ਮੈਨੂੰ ਇੱਕ ਦਿਨ ਇੱਕ ਦੋ ਦਿਨ ਦਾ ਕਹਿਣ ਲੱਗਾ, ਮੈਂ ਤਾਂ ਕਹਿਣਾ ਹੋਇਆ ਲਾਅ ਐਂਡ ਆਰਡਰ ਦੇ ਨਾਲ ਜੋੜ ਕੇ ਵੀ ਕ੍ਰਿਸ਼ਨ ਜੀ ਦਾ ਪਹਿਲੇ ਚੈਪਟਰ 'ਚ ਅਰਜੁਨ ਨੂੰ ਕਿਹਾ ਵੀ ਜੇ ਦੇਖ, ਜੇ ਤੂੰ ਜਿੱਤ ਗਿਆ ਤਾਂ ਤੈਨੂੰ ਰਾਜ ਮਿਲ ਜਾਣਾ, ਜੇ ਹਾਰ ਗਿਆ ਤੈਨੂੰ ਸਵਰਗ ਦੇ ਵਿੱਚ ਬੱਲੇ ਬੱਲੇ ਹੋਣੀ ਹੈ।
ਹੂੰ। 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 ਹੂੰ।
ਇਹ ਕੀ ਹੈ? ਇਹ ਫਲ ਨਹੀਂ ਹੈ?
ਬਿਲਕੁਲ।
ਜਿਹੜੇ ਕ੍ਰਿਸ਼ਨ ਜੀ ਆਪ ਕਹਿੰਦੇ ਤੈਨੂੰ ਫਲ ਮਿਲੇਗਾ, ਐਡਾ ਵੱਡਾ ਫਲ ਮਿਲੇਗਾ, ਉਹ ਕਹਿੰਦੇ ਜੀ ਗੀਤਾ 'ਚ ਇਹ ਲਿਖੇ ਵੀ ਫਲ ਦੀ ਇੱਛਾ ਹੀ ਨਾ ਕਰੋ।
ਹੂੰ। ਹੂੰ।
ਦੇਖੋ ਤੁਸੀਂ ਸਾਡੇ ਵਿਦਵਾਨਾਂ ਦਾ ਇਹ ਹਾਲ ਹੈ।
ਸਹੀ।
ਤਾਂ ਮੈਂ ਕਹਿਣਾ ਵੀ ਇੱਥੇ ਲਾਅ ਐਂਡ ਆਰਡਰ the problem ਹੈਗੀ ਹੈ, ਤੇ ਜਿਹੜੇ ਆ ਵਿਸ਼ੇਸ਼ ਕਰਕੇ ਗੈਂਗਸਟਰ ਵਾਲਾ ਮਾਮਲਾ ਹੈ ਹੋਰ ਹੈ।
ਹੂੰ।
ਹੁਣ ਜੇ ਇਹਨੂੰ ਜੋੜੋ ਤੁਸੀਂ ਖਰੜ ਨੰਗਲ ਕਿੰਨਾ ਕੁ ਇੱਕ ਇਹ ਉਹ ਕਤਲ ਹੋਇਆ ਨਾ,
ਹੂੰ। ਬਿਲਕੁਲ।
ਤੇ ਇਹ ਇਹ ਗੱਲ ਧਿਆਨ ਨਾਲ ਸੋਚਣ ਵਾਲੀ ਹੈ। ਇਹ ਪੁਲਿਸ ਦੇ ਵਾਸਤੇ ਇੱਕ ਸੂਹ ਹੈ ਵੀ ਯਾਰ ਐਂ ਕਿਉਂ ਹੋ ਰਿਹਾ, ਇਸ ਏਰੀਏ 'ਚ ਕੀ ਹੈ,
ਹੂੰ।
ਦੇਖ ਲੈਣ। ਐਂ ਤਾਂ ਹੈ ਨਹੀਂ ਪੁਲਿਸ ਕੋਈ ਸਾਡੀ ਨਲਾਇਕ ਤਾਂ ਹੈ ਨਹੀਂ,
ਬਿਲਕੁਲ।
ਕਾਬਲ ਅਫਸਰ ਨੇ, ਸਾਜੋ ਸਮਾਨ ਥੋੜ੍ਹਾ ਹੋ ਸਕਦਾ, ਬਹੁਤਾ ਹੋ ਸਕਦਾ। ਹਾਂ, ਪੁਲਿਸ ਦੇ ਉੱਤੇ ਬੋਝ ਬਹੁਤ ਹੈ।
ਹੂੰ।
ਸੱਤਰ ਕੁ ਹਜ਼ਾਰ ਦੀ ਨਫਰੀ ਹੈ ਸਾਰੀ।
ਹੂੰ।
ਹੁਣ ਸੱਤਰ ਹਜ਼ਾਰ ਨਫਰੀ ਕਿੰਨੇ ਕਿਹਨੂੰ ਕਿਹਨੂੰ ਸਾਂਭੂਗੀ? ਅਦਾਲਤਾਂ 'ਚ ਰੋਜ਼ ਗੇੜੇ, ਹਾਈ ਕੋਰਟ ਜਾ ਰਹੋ, ਡਿਸਟ੍ਰਿਕਟ ਕੋਰਟ ਜਾ ਰਹੋ, ਪਤਾ ਨਹੀਂ ਕਿੰਨੇ ਪੁਲਿਸ ਵਾਲਿਆਂ ਨੂੰ ਉੱਥੇ ਬੁਲਾਇਆ ਹੋਇਆ ਹੁੰਦਾ, ਮਤਲਬ ਕਿਸੇ ਕੋਈ ਕੇਸ ਕੋਈ ਕਿਵੇਂ ਜੋ ਜਾਂ ਨਹੀਂ ਵੀ ਵਿਹਲੇ ਫਿਰਦੇ ਨੇ।
ਹੂੰ।
ਫਿਰ ਜਿਹੜੇ ਪੋਲੀਟੀਸ਼ੀਅਨਾਂ ਨਾਲ, ਬਿਊਰੋਕਰੇਟਾਂ ਨਾਲ, ਫਿਰ ਜਿਹੜੇ ਲੋਕਾਂ ਨੂੰ ਕੋਈ ਹਿੰਦੂ ਕਹਿ ਕੇ ਕੋਈ ਸਿੱਖ ਕਹਿ ਕੇ ਰੌਲਾ ਪਵਾ ਦਿੰਦਾ ਤੇ ਉਹਨਾਂ ਨੂੰ ਸਿਕਿਉਰਿਟੀ।
ਹੂੰ।
ਜਿਹੜੇ ਲੋਕਾਂ ਨੂੰ ਹਿੰਦੂ ਸਿੱਖ ਮੁਸਲਮਾਨ ਦੇ ਨਾਂ ਤੇ ਈਸਾਈ ਦੇ ਨਾਂ ਤੇ ਲੜਾਉਂਦੇ ਨੇ, ਉਹਨਾਂ ਦੀ ਸਿਕਿਉਰਿਟੀ ਵੀ ਲੱਗੇ ਹੋਏ ਨੇ ਪੁਲਿਸ ਵਾਲੇ।
ਬਿਲਕੁਲ।
ਤੇ ਫਿਰ ਭਾਈ ਪੁਲਿਸ ਬਾਕੀ ਇੰਨੇ ਪਾਸੇ ਤਾਂ ਉੱਧਰ ਲੱਗੀ ਹੈ।
ਹੂੰ।
ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ, ਤੁਸੀਂ ਜਿਵੇਂ ਤੁਸੀਂ ਮੁੱਦਾ ਲਿਆ ਨਾ ਆਈਸੋਲੇਸ਼ਨ 'ਚ ਹੈ, ਮੈਂ ਸੱਚੀ ਮੁੱਚੀ ਜਿੰਨਾ ਪੁਲਿਸ ਵਾਲੇ ਜਿਉਂਦੇ ਜਿਉਂਦੇ ਲਿਖਦੇ ਨੇ, ਮੇਰੀ ਤਾਂ ਬੱਸ ਹੋ ਜੇ ਜੇ ਮੈਨੂੰ ਇੰਨਾ ਇੱਕ ਦਿਨ ਕਰਨਾ ਪੈ ਜੇ।
ਜੀ। ਹੂੰ। ਹੂੰ।
ਐਡੀ ਐਡੀ ਲਿਸਟ ਕੋਈ ਤਾਂ ਲਿਖਦਾ ਹੀ ਹੈ।
ਬਿਲਕੁਲ।
ਆਹ ਪੇਜਾਂ ਦੇ ਪੇਜ ਭਰੇ ਹੁੰਦੇ ਨੇ, ਕੱਲਾ ਕੱਲਾ ਵੀ ਇੰਨੇ ਵਜੇ ਇੱਥੇ ਗਿਆ ਜੀ, ਆਹ ਹੋਇਆ ਜੀ, ਆਹ ਹੋਇਆ ਜੀ। ਹੁਣ ਇੱਕ ਕਤਲ ਥੋੜ੍ਹਾ ਹੁੰਦਾ ਇੱਕ ਥਾਣੇ ਦੇ ਏਰੀਏ 'ਚ,
ਹੂੰ।
ਇੱਕ ਮੈਡੀ ਮਤਲਬ ਪੁਲਿਸ ਦੇ ਉੱਤੇ ਬਰਡਨ ਬਹੁਤ ਜ਼ਿਆਦਾ।
ਹੂੰ।
ਭਰਤੀ ਇਹ ਕਰਦੇ ਨਹੀਂ ਤੁਸੀਂ, ਤੁਸੀਂ ਸੱਤਰ ਲੱਖ ਹਜ਼ਾਰ ਦੀ ਬਜਾਏ ਜਿਹੋ ਜਿਹੇ ਪੁੱਠੇ ਕੰਮ ਕਰਦੇ ਹੋ, ਤੁਸੀਂ ਡੂਢ ਲੱਖ ਨਫਰੀ ਕਿਉਂ ਨਹੀਂ ਕਰਦੇ?
ਹੂੰ। ਬਿਲਕੁਲ।
ਤੁਸੀਂ ਉਹਨੂੰ ਦੋਸ਼ੀ ਦੇਈ ਜਾਂਦੇ ਹੋ,
ਹੂੰ।
ਸਮਾਨ ਤੁਸੀਂ ਦੇਣਾ ਨਹੀਂ, ਤੁਸੀਂ ਅਗਲੇ ਨੂੰ ਕਹਿਣਾ ਵੀ ਬਿਨਾਂ ਹਥਿਆਰਾਂ ਦੇ ਜਾ ਕੇ ਮੈਦਾਨ 'ਚ ਖੜਾ ਹੋ ਜਾ ਤੇ ਤੂੰ ਮਰ ਜਾ।
ਹੂੰ।
ਸੋ ਇਸ ਕਰਕੇ ਪੁਲਿਸ ਦੀ ਨਫਰੀ ਦਾ ਮੈਨੂੰ ਨਹੀਂ, ਮੈਂ ਇੱਕ ਛੋਟੀ ਜਿਹੀ ਗੱਲ ਦੇ ਕਹਿ ਕੇ ਆਪਣੀ ਗੱਲ ਇਸ ਤੋਂ ਇਸ ਪਾਸੋਂ ਖਤਮ ਕਰਦਾ।
ਹੂੰ।
ਗੁਰਦਾਸਪੁਰ ਦੇ ਵਿੱਚ ਅਸੀਂ ਮਿਲੇ, ਐਸ ਪੀ ਹੁੰਦੇ ਸੀ ਅਜੀਤ ਸਿੰਘ, ਤੇ ਮੈਂ ਕਿਹਾ ਤੁਹਾਡੇ ਪੁਲਿਸ ਵਾਲੇ ਜਿਹੜੇ ਕੈਦੀਆਂ ਨਾਲ ਆਉਂਦੇ ਨੇ ਨਾ, ਉਹ ਮੰਜਿਆਂ ਤੇ ਪੈ ਜਾਂਦੇ ਨੇ, ਤੁਸੀਂ ਉੱਥੇ ਛੌਲਦਾਰੀ ਲਵਾ ਦਿਓ, ਕਿਉਂਕਿ ਮੰਜੇ ਮਰੀਜ਼ਾਂ ਵਾਸਤੇ ਹੁੰਦੇ ਨੇ, ਰਾਤ ਨੂੰ ਐਮਰਜੈਂਸੀ ਆਉਂਦੀ ਹੈ, ਫਿਰ ਉਹ ਉੱਠਦੇ ਨਹੀਂ, ਫਿਰ ਤਕਰਾਰ ਹੁੰਦਾ ਹੈ।
ਹੂੰ। ਹੂੰ।
ਤੇ ਬਾਕੀ ਉਹਨਾਂ ਨੂੰ ਜੇ ਦਿਨ ਨੂੰ ਸੌਂ ਲੈਣ, ਫਿਰ ਰਾਤ ਨੂੰ ਹੁੰਦੇ ਤਾਂ ਪਹਿਰੇ ਤੇ ਨੇ ਐਕਚੁਅਲੀ, ਫਿਰ ਉਹ ਸੌਣਗੇ ਨਹੀਂ।
ਹੂੰ।
ਉਹ ਮੈਨੂੰ ਕਹਿੰਦੇ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਸ਼ੌਲਦਾਰੀ ਉੱਥੇ, ਮੈਂ ਕਿਹਾ ਮੈਂ ਸ਼ੌਲਦਾਰੀ ਜਗ੍ਹਾ ਦੇ ਦਿੰਦਾ, ਨਹੀਂ ਉੱਥੇ ਪਾਣੀ, ਮੈਂ ਕਿਹਾ ਪਾਣੀ ਦਾ ਪ੍ਰਬੰਧ ਮੈਂ ਕਰੂੰਗਾ, ਮੇਰੀ ਜ਼ਿੰਮੇਵਾਰੀ ਹੈ।
ਹੂੰ।
ਤੇ ਫਿਰ ਨਹੀਂ ਉਹ ਆਇਆ। ਮੈਂ ਕਿਹਾ ਤੁਸੀਂ ਮੈਨੂੰ ਐਂ ਦੱਸੋ ਵੀ ਆਹ ਜਿਹੜਾ ਡੀ ਐਸ ਪੀ ਦੀਆਂ ਕੋਠੀਆਂ ਦੇ ਅੱਗੇ ਸ਼ੌਲਦਾਰੀਆਂ ਲਵਾ ਕੇ ਛੇ ਛੇ ਬੰਦੇ ਬਿਠਾਏ ਨੇ, ਉਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ, ਉੱਥੇ ਤਾਂ ਰੋਜ਼ ਹੀ ਕੈਦੀ ਆਉਂਦੇ ਨੇ, ਉਹਨਾਂ ਨੂੰ ਲੋੜ ਨਹੀਂ ਹੈ।
ਹੂੰ। ਜੀ।
ਫਿਰ ਇਹ ਲੋਕ ਦੇਖਦੇ ਨਹੀਂ। ਮੈਂ ਮੈਂ ਵੀ ਬੜਾ ਅੜੀਅਲ ਜਿਹਾ ਸੀ, ਜਦ ਕਿਸੇ ਨੇ ਆਉਣਾ ਜੇ ਬਿਨਾਂ ਵਰਦੀ ਦੇ ਆ ਜਾਣਾ, ਮੈਂ ਕਹਿਣਾ ਵਰਦੀ ਪਾ ਕੇ ਆ।
ਹੂੰ।
ਸਾਡੇ ਕੋਲ ਦੋ ਬੰਦਿਆਂ ਤੋਂ ਪੁਲਿਸ ਬਹੁਤ ਮਤਲਬ ਕੋਆਪਰੇਟ ਕਰਦੀ ਆ ਜਾਂ ਡਰਦੀ ਆ ਜਾਂ ਕਹਿ ਲਓ ਇੱਜ਼ਤ ਕਰਦੀ ਆ, ਕੁਝ ਵੀ ਕਹਿ ਲਓ।
ਹੂੰ।
ਇੱਕ ਐਸਡੀਐਮ ਇਲਾਕੇ ਦਾ ਇਲਾਕਾ ਮੈਜਿਸਟ੍ਰੇਟ, ਇੱਕ ਸੀਨੀਅਰ ਮੈਡੀਕਲ ਅਫਸਰ, ਕਿ ਰੋਜ਼ ਉਹਨਾਂ ਦਾ ਵਾਹ ਪੈਂਦਾ ਉਹਨਾਂ ਨਾਲ, ਦਿਨ ਨੂੰ ਰਾਤ ਨੂੰ, ਕਦੇ ਮਰੀਜ਼ ਫਿੱਟ ਹੈ ਨਹੀਂ ਫਿੱਟ, ਲੜਾਈ ਨਾਲ ਥੋੜ੍ਹਾ ਕੰਮ ਚੱਲਦਾ ਹੁੰਦਾ।
ਹੂੰ। ਹੂੰ। ਬਿਲਕੁਲ। ਹਾਂ।
ਅੱਛਾ, ਉਹ ਮੈਂ ਕਦੇ ਪੁਲਿਸ ਵਾਲੇ ਨੂੰ ਕਿਸੇ ਅਫਸਰ ਨਾਲ ਮਿਸਬਿਹੇਵ ਨਹੀਂ ਕਰਦੇ, ਆ ਕੇ ਸਲੂਟ ਮਾਰਨਗੇ ਸਿੱਧਾ, ਪਹਿਲਾਂ ਪਹਿਲਾ ਕੰਮ ਉਹਨਾਂ ਸਲੂਟ ਮਾਰਨਾ।
ਹੂੰ।
ਅੱਛਾ, ਤੇ ਮੈਂ ਉਹਨਾਂ ਨੂੰ ਪੁੱਛਿਆ ਚਾਰ ਪੰਜ ਦਿਨਾਂ 'ਚ ਹੀ ਮੈਨੂੰ ਪਤਾ ਲੱਗਿਆ ਵੀ ਤਾਂ ਉਹੀ ਬੰਦੇ ਹੁੰਦੇ ਨੇ ਦਿਨ ਨੂੰ ਵੀ ਰਾਤ ਨੂੰ ਵੀ।
ਹੂੰ।
ਮੈਂ ਕਿਹਾ, ਕਹਿੰਦੇ ਜੀ ਬਾਰਾਂ ਬੰਦੇ ਆ, ਬਾਰਾਂ ਬੰਦਿਆਂ ਦੀ ਨਫਰੀ ਹੈ ਤੇ ਸਣੇ ਬੂਟਾਂ ਦੇ ਬੈਰਕ 'ਚ ਹੀ ਸੌ- ਲੇਟ ਜਾਂਦੇ ਆ, ਜਦ ਮਾੜਾ ਮੋਟਾ ਟਾਈਮ ਮਿਲਦਾ।
ਹੂੰ।
ਹੁਣ ਤੁਸੀਂ ਮੈਨੂੰ ਦੱਸੋ ਵੀ ਕਿੰਨੇ ਬੰਦੇ ਨੇ ਜਿਹੜੇ ਸਣੇ ਵਰਦੀ ਸਣੇ ਬੂਟਾਂ ਦੇ ਲੇਟੇ ਰਹਿਣ ਚੌਵੀ ਘੰਟੇ ਕਿ ਜਦ ਵੀ ਪਤਾ ਨਹੀਂ ਕਦ ਆ ਜਾਣਾ, ਉੱਠ ਕੇ ਭੱਜ ਪੈਣਾ ਆਬੜ ਵਾਹੇ।
ਹੂੰ।
ਇਹ ਇਨਸਾਨੀ ਜੀਵਨ ਆ?
ਹੂੰ।
ਮੈਨੂੰ ਕੋਈ ਦੱਸੇ, ਇਹ ਜਿਹੜੇ ਪੋਲੀਟੀਸ਼ੀਅਨ ਨੇ, ਜਿਹੜੇ ਇਹਨਾਂ ਦੇ ਅਫਸਰ ਨੇ, ਉਹ ਦੱਸਣ ਤਾਂ ਸਹੀ ਵੀ ਜਿਹੜੀ ਨਫਰੀ ਹੈ ਉਹ ਵੀ ਤਾਂ ਇਨਸਾਨ ਨੇ ਨਾ।
ਬਿਲਕੁਲ।
ਸੋ ਏਦਾਂ ਹੀ ਬੱਸਾਂ ਵਾਲਿਆਂ ਦਾ ਮੈਂ ਦੇਖਦਾ, ਅ, ਬੱਸ ਸਟੈਂਡ ਤੇ ਕੋਈ ਸੌਣ ਦੀ ਜਗ੍ਹਾ ਨਹੀਂ, ਰਾਤ ਨੂੰ ਬਾਰਾਂ ਵਜੇ ਜਿਹੜੀ ਬੱਸ ਆਈ ਹੈ ਤੁਸੀਂ ਘੱਟੋ ਘੱਟ ਉੱਥੇ ਕੋਈ ਮਾੜਾ ਮੋਟਾ ਇਹੋ ਜਿਹਾ ਤਾਂ ਪ੍ਰਬੰਧ ਕਰ ਦਿਓ ਵੀ ਲੈ ਭਾਈ ਜੇ ਤੈਂ ਉਰੇ ਸੌਣਾ ਹੋਵੇ ਉਰੇ ਸੌਂ।
ਹੂੰ। ਹਾਂ, ਬਿਲਕੁਲ ਜੀ।
ਸੋ ਇਸ ਕਰਕੇ ਆਪਾਂ ਨੂੰ ਧਿਆਨ ਰੱਖਣਾ ਹੁੰਦਾ ਜਿਹੜੀ ਵਰਕ ਫੋਰਸ ਹੈ ਉਹਦਾ ਜੇ ਧਿਆਨ ਨਹੀਂ ਰੱਖਾਂਗੇ ਤੇ ਉਦੋਂ ਦੋਸ਼ ਦੇਈ ਜਾਵਾਂਗੇ ਤੇ ਫਿਰ ਕੰਮ ਠੀਕ ਨਹੀਂ ਹੋਣਾ।
ਹੂੰ। ਹੂੰ। ਜੀ ਜੀ ਬਿਲਕੁਲ।
ਸੋ ਕੋਈ ਗੱਲ ਨਹੀਂ, ਮਾੜੀ ਗੱਲ ਹੈ ਜਿਹੜਾ ਇਹ ਅਹ, ਖਰੜ ਵਾਲਾ ਇੰਸੀਡੈਂਸ ਸਿੱਟ ਨੇ ਫੜਿਆ, ਇਹਦੇ ਉੱਤੇ ਡੀਜੀਪੀ ਜ਼ਿੰਮੇਵਾਰੀ ਚ ਡੀਜੀਪੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਪਿੱਛੇ ਜੇ ਡੀਜੀਪੀ ਦੀ ਇੰਟਰਵਿਊ ਕਰ ਲਈ ਸੀ, ਉਹ ਚ ਕੁਝ ਸਵਾਲ ਪੁੱਛ ਰਿਹਾ ਸੀ ਸ਼ਾਇਦ ਕਿਸੇ ਪੱਤਰਕਾਰ ਨੇ, ਐਡੀਟਰ ਸੀ ਉਹ ਜਾਂ ਸੀ, ਤੇ ਡੀਜੀਪੀ ਨਾਰਾਜ਼ ਹੋ ਗਿਆ ਵੀ ਮੈਨੂੰ ਇਹੋ ਜਿਹਾ ਸਵਾਲ ਕਿਉਂ ਪੁੱਛਿਆ, ਜਾਂ ਇਹੋ ਜਿਹੀ ਕੋਈ ਇੰਟਰਵਿਊ ਉਹਨੇ ਲਾਈ, ਕੋਈ ਜੋ ਵੀ ਸੀ ਕੋਈ ਇਹੋ ਜਿਹੀ ਕੰਟਰੋ।
ਹੂੰ। ਹੂੰ। ਹੂੰ।
ਡੀਜੀਪੀ ਕਾਫੀ ਇਹੋ ਜਿਹਾ ਹੈਗਾ ਵੀ ਮੈਨੂੰ ਨਾ ਕੋਈ ਪੁੱਛੇ, ਤੇ ਇਹ ਪੁੱਛਣਾ ਤਾਂ ਪੈਂਦਾ ਹੀ ਹੈ।
ਹਾਂ।
ਹਾਲਾਂਕਿ ਜਦ ਚੰਡੀਗੜ੍ਹ ਦਾ ਐਸਐਸਪੀ ਸੀ ਨਾ, ਅਹ ਮੈਂ ਇਹਨੂੰ ਕਿਸੇ ਵਰਕਸ਼ਾਪ ਜਾਂ ਕਿਸੇ ਉਸ 'ਚ ਮਿਲਿਆ ਵੀ ਹੋਇਆ, ਅਹ ਤੇ ਮੇਰੇ ਮੇਰਾ ਇੰਪ੍ਰੈਸ਼ਨ ਇਹ ਸੀ ਵੀ ਗੌਰਵ ਯਾਦਵ ਇੱਕ ਚੰਗਾ ਬੰਦਾ ਹੈ ਤੇ ਬੰਦਾ ਸ਼ਾਇਦ ਹੁਣ ਵੀ ਚੰਗਾ ਹੀ ਹੋਵੇ, ਪਰ ਮੈਨੂੰ ਉਹਦੇ ਪੁਲਿਸ ਪ੍ਰਬੰਧ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਤਸੱਲੀ ਨਹੀਂ ਹੋਈ, ਐਵੇਂ ਕਹਿੰਦਾ।
ਹੂੰ। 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 ਜੀ।